ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਪਾਸੇ ਦਾਦੀ ਲੱਗੀ ਹੋਈ ਵੀ ਹੈ, ਇੱਕ ਪਾਸੇ ਬੜੀ ਮੰਮੀ ਲੱਗੀ ਹੋਈ ਪਈ ਆ। ਭਾਈ ਕਿਆ ਕਰੇ, ਬੀਜੀ ਬਹੁਤ ਚੱਲ ਰਹੇ ਆ ਇਹ ਦੋਨੇ ਜਾਣੀਆਂ।
ਹੂੰ
ਇਹਨਾਂ ਕੋਲ ਹਫਤੇ ਅਸੀਂ ਹਰਗੁਣ ਕਿਆ ਫੜਾਤੇ, ਬਸ ਹੁਣ ਹੈ ਜੈਸਮੀਨ ਤਾਂ ਦੂਰ ਕਰ ਦਿੰਦੇ ਆ। ਅਸੀਂ ਬੈਠੇ ਅਸੀਂ ਆਪੇ ਕਰ ਲੈਣਾ, ਅਸੀਂ ਬੈਠੇ ਅਸੀਂ ਆਪੇ ਕਰ ਲੈਣਾ, ਇਹ ਕੁਝ ਚੱਲੀ ਜਾਂਦਾ ਆ। ਜਿਹੜੀ ਬੜੀ ਮੰਮੀ ਹੈ ਤਾਂ ਬੁੱਢਣ ਲਾਇਕ, ਇਹ ਜ਼ਿਆਦਾ ਕਰਦੀ ਆ ਕੁਛ ਚੌਧਰਾਂ ਜੀਆਂ, ਇਹ ਮੈਨੂੰ ਹੱਥੇ ਨਹੀਂ ਲਾਉਣ ਦਿੰਦੀ।
ਫਿਰ ਕਰਨੀਆਂ ਨਹੀਂ, ਮੇਰੀ ਧੀ ਆ, ਮੈਂ ਕਰਨੀਆਂ ਨਹੀਂ ਚਾਦਰ ਹੈ।
ਹਾਂ
ਮੈਂ ਤਾਂ ਤੇਰੀ ਗਿੱਚੀ ਭੰਨ ਦੂੰ ਫੜ ਕੇ।
ਦੇਖ ਲਓ, ਇਹ ਤੇ ਜਰਾਬ ਖੁੱਲ ਗਈ ਹੈ,
ਸਹੀ ਕਿਹਾ ਨਾ?
ਹੂੰ
ਇਹ ਤਾਂ ਦਸਤਾਨਾ ਖੁੱਲ ਗਿਆ, ਤੈਨੂੰ ਆਈ ਨਹੀਂ, ਤੈਨੂੰ ਉਹ ਨਹੀਂ, ਤੈਨੂੰ ਆਈ ਨਹੀਂ। ਮੈਂ ਚੁੱਪ, ਮੈਂ ਹਾਂ ਦੀਦੀ ਗਲਤੀ ਆ।
ਦੱਸਾਂ ਕਿਆ ਏ, ਅੱਜ ਨਾ ਨਲਾਈ ਹੋਈ ਸੀਗੀ, ਮੈਂ ਕਿਹਾ ਆਹ ਕੋਟੀ ਦਾ ਬਟਨ ਟੁੱਟਿਆ, ਮੈਂ ਕਿਹਾ ਇਹੀ ਪਾ ਕੇ ਖੜਨੀ ਆ, ਦੂਈ ਨਹੀਂ ਪਾਣੀ ਹੈਗੀ।
ਹੂੰ
ਇੱਕ ਉਹ ਨੀਲੀ ਜੀ ਸੀ, ਉੱਪਰ ਨੇ ਨਾ ਕੁੱਟ ਹੋ ਜਾਣਾ ਜੇ ਆਪਾਂ ਸਾਰੀਆਂ ਬੰਦ ਬੰਦ ਪਾ ਲੂੰਗੇ ਹਨਾ।
ਹੂੰ ਹਾਂ, ਬਟਨ ਬਟਨ ਜਿਹੜੀ ਬਟਨ ਵਾਲੀ ਚੀਜ਼ ਹੈ ਨਾ, ਉਹਦੇ ਮਾ ਨਿਆਣਾ ਐਨ ਖੁੱਲਾ ਜਿਹਾ ਰਹਿੰਦਾ।
ਫਿਰ ਮੰਮੀ ਬਟਨ ਲਾ, ਹਾਂ ਕੀ ਬਟਨ ਖੋਲ ਵੀ ਹੋ ਜਾਂਦਾ ਜੇ ਲੋੜ ਪਵੇ।
ਹਾਂ।
ਮੈਂ ਇਸ ਨੂੰ ਪਾਉਣ ਚ ਐਗਰੀ ਇਸ ਕਰਕੇ ਨਹੀਂ ਸੀਗੀ ਕਿਉਂਕਿ ਦੇਖੋ, ਇੱਕ ਤਾਂ ਨਿੱਪਲ ਮੂੰਹ ਦੇ ਵਿੱਚ ਰੱਖਦੀ ਆ, ਇਹਦੇ ਪਰ ਗਿਰ ਜਾਂਦਾ, ਇਹਦੇ ਨਾਲ ਜਿਹੜੇ ਉਹ ਛੋਟੇ ਛੋਟੇ ਫਲੂੰਜੜ ਉਹ ਸਾਰੇ ਇਹਨੂੰ ਲੱਗ ਜਾਂਦੇ ਆ, ਟਾਈਮ
ਹੂੰ
ਜਾਂ ਐ ਕਰੋ, ਪਾਣੀ ਦੀ ਬੋਤਲ ਰੱਖੋ ਕੋਲ, ਧੋ ਲਿਆ ਬਾਹਰ।
ਬਹੁਤ ਲੱਗਦਾ। ਬਸ ਫਿਰ ਤਾਂ ਹੀ ਕੁਝ ਕਰੀ ਜਾਊਂਗੇ।
ਹੋਰ ਫਿਰ ਕਰ ਵੀ ਕਿਆ ਸਕਦੇ ਆ।
ਫਿਰ ਉਸ ਦੇ ਬਾਅਦ
ਹੋਰ ਕੀ, ਫਿਰ ਐ ਹੁੰਦਾ ਪੁੱਤ।
ਹੂੰ
ਸੁਣੋ, ਇਹਦੇ ਫਲੂੰਜੜ ਇਹਦੇ ਮੂੰਹ ਦੇ ਵਿੱਚ ਵੀ ਜਾਂਦੇ ਆ।
ਬਿੱਬ ਲਾ ਦੇ ਫਿਰ, ਬਿੱਬ ਲਾ ਦੇ ਫਿਰ,
ਨਿੱਪਲ ਰਹਿਣ ਦੋ ਚਾਹੇ ਰਹਿਣ, ਨਿੱਪਲ ਨਾਲ ਗਲ ਘੁੱਟ ਹੁੰਦਾ।
ਬਿੱਬ ਖੁੱਲਾ ਜਿਹਾ ਬਿੱਬ,
ਲੈ ਅੱਗੇ ਅੱਗੇ ਤਾਂ ਪਹੁੰਚ ਹੀ ਜਾ। ਆ ਦੇਖ ਲਓ ਹੁਣ ਤੁਹਾਨੂੰ ਪਤਾ ਜਿਹੜੀ ਮਾਂ ਹੁੰਦੀ ਆ,
ਨਿੱਪਣ ਨਾਲ ਨਹੀਂ, ਨਿੱਪਣ ਨਾਲ ਗੱਦ- ਗਲ ਕਿੱਦਾਂ ਘੁੱਟ ਹੁੰਦਾ ਨਿੱਪਣ ਨਾਲ?
ਨਿੱਪਲ ਨਾਲ ਤਾਂ ਕਿਸੇ ਦੀ ਗਲ ਘੁੱਟ ਹੁੰਦਾ।
ਉਹ ਬਿੱਬ ਨਾਲ ਦੇਖ ਲਓ।
ਅੱਛਾ, ਬਿੱਬ ਨਾਲ ਆ, ਬਿੱਬ ਨਾਲ ਗਲ, ਨਿੱਪਣ ਨਾਲ ਕਿਹਾ ਤਾਂ।
ਇਹਨੇ ਵੈਸੇ ਬੋਲਿਆ ਕੁਝ ਉਲਟ ਜਿਹਾ ਹੀ ਆ।
ਹੋਰ ਕਿਆ? ਨਹੀਂ ਨਹੀਂ, ਬੋਲੀ ਨਿ- ਨਿੱਪਣ ਨਾਲ ਹੀ।
ਮੈਂ ਕਿਹਾ ਵੀ ਨਿੱਪਲ ਜਦ ਇਹਦੇ ਤੇ ਗਿਰ ਜਾਂਦਾ ਹੈ ਕਈ ਵਾਰ, ਇਹਦੇ ਆਹ ਛੋਟੇ ਛੋਟੇ ਫਲੂੰਜੜ ਨਾ ਇਹਦੇ ਨਾਲ ਲੱਗ ਜਾਂਦੇ ਆ, ਉਹ
ਉਹ ਤਾਂ ਸਾਨੂੰ ਸੁਣ ਗਿਆ
ਹੂੰ ਨਹੀਂ ਹੈ ਤਾਂ ਵੈਸੇ ਇਹ ਧਾਗਿਆਂ ਜਿਹੇ ਵਾਲਾ ਹੀ।
ਤਾਰਨੇ ਬਹੁਤ ਔਖੇ ਹੋ ਜਾਂਦੇ ਆ।
ਹੈ ਤਾਂ ਧਾਗਿਆਂ ਵਾਲਾ ਏ, ਲੱਗ ਤਾਂ
ਹਾਂ, ਪਰ
ਉਹ ਦੇਖੋ ਜਿਹੜੀ ਉਹ
ਜਾਂਦੇ ਆ।
ਹੂੰ ਚਲੋ ਕੋਈ ਗੱਲ ਨਹੀਂ।
ਲਿਸ਼ਕੌਰਾ ਪੈਂਦੀ ਹੈ ਨਾ, ਉਹਦੇ ਕਰਕੇ ਆ। ਚਲ ਕੋਈ, ਇਹਦੀ ਬੜੀ ਮੰਮੀ ਕਹਿੰਦੀ ਮੈਂ ਆਪੇ ਲੈ ਕੇ ਆਉਂਗੀ।
ਹੁਣ ਮੈਂ ਬੋਤਲ ਦੋ ਲੀਟਰ ਦੀ ਬੋਤਲ ਦੀ ਪਾਣੀ ਭਰ ਕੇ ਨਾਲ ਦੇ ਦੇਣੀ ਆ, ਧੋਂਦੇ
ਨਹੀਂ,
ਹਾਂ
ਜਾਇਓ
ਇਹਦੀ ਬੜੀ ਮੰਮੀ ਕਹਿੰਦੀ ਮੈਂ ਆਪੇ ਕੋਈ ਇੱਕ ਅੱਧੀ ਜੈਕਟ ਹੋਰ ਲੈ ਕੇ ਆਉਂਗੀ, ਜਿਹਨੂੰ ਇਹ ਕੁਛ ਲੱਗਿਆ ਨਹੀਂ ਹੋਊਗਾ ਵੀ ਮੇਰੇ
ਹੂੰ
ਜਦ ਤੱਕ ਸਾਰ।
ਤੇ।
ਮੁੜ ਕੇ ਤਾਂ ਕੋਟੀ ਬਣਵਾਈ ਦੇਣੀ ਉੱਨ ਵਾਲੀ ਜਾਂ ਵਧੀਆ
ਹੂੰ
ਲੈ
ਲਓ ਜੀ ਭਾਈ, ਮਾਤਾ ਨੇ ਲਾਤਾ ਬਟਨ, ਬਟਨ ਟੁੱਟਿਆ ਹੋਇਆ ਤਾਂ
ਦੂਈ ਜੈਕਟ ਲੈ ਲੈਣੀ
ਹੋਰ ਬਟਨ ਟੁੱਟ ਗਿਆ ਤਾਂ ਭਾਈ ਇੱਥੇ ਨੂੰ ਹਵਾ ਜਾਣੀ ਸੀ।
ਹੋਰ ਕਿਆ, ਉਹ ਵੀ ਜੜੈ ਨਾਲ
ਹਵਾ। ਹਾਂ, ਜੜੈਨ ਵਾਲਾ।
ਜਿਹੜੇ ਨਾਲ।
ਇੱਕ ਤਾਂ ਗਾ ਲਾਲ, ਇੱਕ ਬਾਕੀ ਚਿੱਟੇ।
ਪਤਰੋਲ ਦੀਦੀ, ਪਤਰੋਲ।
ਹੂੰ ਆ ਆ ਦੇਖ ਲਓ ਇੱਧਰ ਕੰਮ ਹੈ ਬਾਪਾ ਜੀ, ਇਹ ਕਿਆ ਹੋਇਆ ਹੁਣ?
ਰੱਜੀ
ਗਠੇ ਵੀ ਵਿੱਚ ਜਾਣਾ ਚਾਹੀਦਾ।
ਪਾਪਾ ਜੀ ਨੇ ਕਹਿੰਦੇ ਨਾ,
ਪਾਪਾ ਜੀ ਚੱਲੇ ਫੋਲਰ ਸੱਟਣ ਡੰਗਰਾਂ ਨੂੰ, ਆ ਵਿੱਚ ਗੜਾ ਨਿਕਲਿਆ
ਉਹ ਮੈਂ ਇੱਕ ਰਹਿਣ ਤਾਂ ਮੈਂ ਕਿਹਾ ਜ਼ਿਆਦੇ ਘੱਟ ਹੋ ਜਾਣੇ ਸੱਗੀ ਦੇ ਉੱਪਰ ਹਿਸਾਬ ਦੇ ਕੱਟ ਇੱਕ ਰੱਖ ਲਿਆ।
ਆ ਲੈ।
ਮੁੜ ਕੇ ਮੈਂ ਡੱਬੀ ਚੋਂ ਲੈਣ ਚਲੇ ਗਈ ਰੀਲ।
ਪੰਦਰਾਂ ਰੁਪਏ ਦਾ ਇਕੱਠਾ ਪੈਂਦਾ।
ਹੈ ਜੀ, ਪੰਦਰਾਂ ਰੁਪਏ ਦਾ ਗਠਾ ਪੈ
ਉਹ ਤੇਰਾ ਭਲਾ ਹੋ ਜੇ।
ਪਾਪਾ ਜੀ ਤੇਰੀ ਤੋਂ ਮੈਂ ਇੱਕ ਬਚਾਇਆ ਸੀਗਾ, ਤੁਸੀਂ ਡੰਗਰਾਂ ਨੂੰ ਪਾ ਦੇਣ ਲੱਗੇ ਸੀਗੇ।
ਲੈ।
ਅੱਜ ਦਿਨ ਕਿਆ ਭਲਾ
ਅੱਜ ਹੋਣਾ ਸ਼ਾਇਦ ਪਸਵਾਰ
ਅੱਜ ਮੈਨੂੰ ਲੱਗਦਾ ਬੁੱਧਵਾਰ ਆ
ਸਰ? ਐਦਾਂ ਮੈਨੂੰ ਲੱਗਦਾ ਜੇ ਮੰਡੀ ਲੱਗਣੀ ਆ,
ਵੀਰਵਾਰ।
ਨਾ, ਵੀਰਵਾਰ, ਅੱਜ ਵੀਰਵਾਰ।
ਮੈਨੂੰ ਲੱਗਦਾ ਮੰਡੀ ਲੱਗਣੀ ਆ। ਐਦਾਂ ਕਰਾਂਗੇ, ਮੰਮੀ ਨੂੰ ਲਿਆਈ ਆਉਂਦੇ ਹੋਏ ਮਾੜਾ ਜਿਹਾ ਦੇਖ ਕੇ ਆਉਂਗੇ, ਮੰਡੀ 'ਚ ਗੇੜਾ ਮਾਰੇ ਆਉਂਗੇ।
ਹੂੰ
ਕਿੱਥੇ
ਫਿਰ
ਚੱਲ ਕੋਈ ਨੀ,
ਲੱਗਣੀ?
ਜਿਹੜਾ ਤੁਸੀਂ ਆਲੂ ਉਲੂ ਲੈਣੇ ਆ, ਗੋਭੀ ਲੈਣੀ, ਕਿਆ ਕਿਆ ਚੱਕਣਾ ਵੀ ਉਹ ਲੈ ਆਉਂਗੇ।
ਚੱਲ ਕੋਈ ਨੀ, ਉਹ ਤਾਂ ਲਿਸਟ ਲੈ ਹੋਣੀ ਹਜੇ, ਲਿਸਟ ਬਿੱਲੂ ਬਾਈ ਕੋਲੇ ਆ, ਝੱਲੀਆਂ ਵਾਲੇ ਕੋਲ।
ਹਰਗੁਣ ਨੂੰ ਘਰੇ ਛੱਡ ਕੇ ਜਾਣਾ, ਕੁੜੀ ਘਰੇ ਛੱਡ
ਤੈਨੂੰ ਕਿਆ ਲੱਗਦਾ ਮੰਡੀ ਕਿੱਥੇ ਲੱਗਣੀ ਹੈ?
ਹੂੰ
ਜਿੱਥੇ ਮਰਜ਼ੀ ਲੱਗਣੀ ਹੋਵੇ, ਕੁੜੀ ਘਰੇ ਛੱਡ ਜਾਓ।
ਰੋਪੜ
ਫੇਰ ਜਾਉਂਗੇ।
ਲੈ ਫਿਰ ਕੁੜੀ ਬਾਜ਼ਾਰ ਚ
ਉਹ ਅੱਜ ਅੱਜ ਨਹੀਂ ਲੈ,
ਆਉਂਦੇ ਆਉਂਦੇ ਅੱਜ ਕਿੱਥੇ ਲੈ ਹੋਣੀ?
ਯੂਪੀ ਵਾਲੀ ਮੰਮੀ ਨੇ ਨਹੀਂ ਫੜ ਲੈਣੀ।
ਪਤਾ ਗੱਲ ਕਿਆ ਏ, ਮੇਰੀ ਵੀ ਸੁਣ ਲਓ।
ਜੈਸਮੀਨ ਫਿਰ ਵੀ ਤੁਹਾਡੇ
ਤੁਸੀਂ ਕੌਣ ਹੈ?
ਲਿਸਟ ਜਿਹੜੀ ਜਿਹਦੇ ਪਰ ਲਿਖਿਆ ਵਾ ਸਮਾਨ, ਉਹ ਲਿਸਟ ਹੀ ਨਹੀਂ ਕੋਲ,
ਫੋਟੋ ਹੈਗੀ ਮੇਰੇ ਕੋਲ।
ਫੋਟੋ ਆਪਣੇ ਵਾਲੀ ਦੀ ਨਹੀਂ ਹੈਗੀ।
ਜੇ ਮੈਂ ਮੰਗਾਤੀ
ਨਾ ਮੰਗਾਣੇ ਨੂੰ ਤਾਂ ਚੱਲ ਫੇਰ ਮੰਗਾਈ ਹੋ ਜਾਣੀ।
ਆ ਲੈ ਬਸ ਫਿਰ ਮੈਂ ਇਹਨੂੰ ਕੋ ਸੋਲੂਸ਼ਨ ਸਾਰੇ ਆ because ਹਾਂਜੀ ਬਿੰਦਾ ਦੇ
ਹੂੰ
ਚਲੋ ਭਾਈ, ਲੈ ਭਾਈ
ਘਰ ਵਾਲੀ ਆ, ਹਾਂਜੀ ਪ੍ਰਸੋਤਮ ਦੀ ਧੀ ਆ।
ਹੂੰ
ਨਹੀਂ, ਦੱਸਾਂ ਕਿਆ ਏ, ਕਿਉਂਕਿ ਜੋ ਮਰਜ਼ੀ ਹੋਵੇ ਨਾਲ
ਕਰਤਾ ਹਰਗੁਣ ਦਾ ਲਕੋਤੀ ਕਲੋਤੀ ਐ ਲੈ।
ਹੂੰ
ਕੁੜੀ ਚੱਕ ਕੇ ਨਾਲ ਤਾਂ ਫਿਰੂਗਾ ਹੀ ਨਾ, ਫਿਰ ਹਵਾ ਨਹੀਂ ਲੱਗੂਗੀ।
ਹੂੰ ਉਹ ਨਹੀਂ, ਸਬਜ਼ੀ ਕੱਲ ਨੂੰ ਲਿਆਉਂਗੇ ਦਿਨ ਮਾ, ਬੜੀ ਮੰਡੀ ਤੇ ਲਿਆਉਂਗੇ, ਠੀਕ
ਇਹ ਦੀਦੀ ਉਹ ਪਿੱਛੇ ਮੰਡੀ ਦੀ ਨਹੀਂ, ਮੈਂ ਖਬਰ ਇਹਦੇ ਕੋਲ ਗੱਲ ਕਰ ਲਈ। ਹੂੰ
ਸਬਜ਼ੀ ਕੱਲ ਨੂੰ ਆਣੀ ਹੈ।
ਨੀ? ਇਹ ਲਓ ਜੀ
ਆਹੋ ਆਹੋ, ਉਹ ਲੈ ਕੇ ਕਿਆ ਕੇ ਆਉਣਾ ਏ? ਆਲੂ ਆਉਣੇ ਆ, ਗੋਭੀ ਆਉਣੀ ਆ।
ਯਾਰ, ਡੁੱਬੀ ਤਾਂ ਤਾਂ ਜੇ ਸਾਹ ਨਾ ਆਇਆ, ਤੈਨੂੰ ਕਹੀ ਜਾਂਦਾ ਲਿਸਟ ਹੀ ਨਹੀਂ ਕੋਲ, ਦੱਸ।
ਏ ਰੱਬਾ, ਬੰਦੇ ਨੂੰ ਆਇਓ ਨਹੀਂ ਪਤਾ ਦੱਸ ਇੱਕ ਮਿੰਟ।
ਫੇ ਮੋਟਾ ਮੋਟਾ ਜਿਹਾ ਸਮਾਨ, ਆਲੂ ਆਉਣੇ ਆ, ਪਿਆਜ਼ ਆਉਣੇ, ਗਾਜਰਾਂ ਆਉਣੀਆਂ।
ਹਾਂ, ਮਿਰਚਾਂ, ਅਦਰਕ ਹੋ ਗਿਆ ਇਹ।
ਹਾਂ ਫਿਰ ਹੁਣ
ਡੁੱਬੀ ਤੇ ਤੇਜ ਮੈਨੂੰ ਸਾਹ ਹੀ ਨਾ ਆਇਆ।
ਹਾਂ ਹੋਰ ਕਿਆ, ਫਿਰ ਗੱਲ ਤਾਂ ਉਹੀ ਆ।
ਸੋਹਣੀ ਕਹਾਵਤ ਕਹੀ, ਵਾਹ
ਕੀ ਇਹ?
ਮੈਂ ਆਏ ਕਹਿੰਦੀ ਸੀ ਵੀ ਆਪਾਂ ਨੇ ਇੱਕ ਇੱਕ ਤਾਂ ਮਿਕਸ ਵੈਜ ਕਹਿੰਦੇ ਤੇ ਬਣਾਉਣ ਨੂੰ ਮੰਨ ਲਾ ਵੀ ਉਹ ਸਬਜ਼ੀਆਂ
ਵਾਹ ਵਾਹ ਵਾਹ।
ਲੈ ਇਹਦੇ ਬੁਲਾ ਦੇ।
ਹੋਣੀਆਂ, ਐਦਾਂ ਗੱਲ ਕਰਦੀ ਸੀ ਮੈਂ। ਮੈਂ ਕਿਹੜਾ ਕਹਿੰਦੀ ਸੀ ਹਾਂ।
ਨਹੀਂ ਆਹੋ ਸਮਾਨ ਹੁਣ ਮੈਨੂੰ ਆਏ ਨਹੀਂ ਨਾ ਪਤਾ ਵੀ ਕਿੰਨਾ ਕਿੰਨਾ ਆਉਣਾ।
ਕਿੰਨਾ ਕਿੰਨਾ ਦੇਖੀ ਲੱਗ ਗਿਆ, ਦੇਖਦਾ ਸਾਰਾ ਹੀ ਚਿੱਟਾ ਚਿੱਟਾ ਲੱਗ ਗਿਆ ਉਹਨੂੰ। ਆਹ ਗੱਲ ਕਰਕੇ ਮੈਨੂੰ ਔਖਾ ਬਹੁਤ ਲੱਗਦਾ।
ਧਾਗੇ
ਚੱਲ ਕੋਈ ਨਾ ਬੀਬੀ ਲੈ ਲਈ ਤੂੰ,
ਆ ਦੇ
ਧਾਗੇ ਜੇ
ਬੀਬੀ ਲੈ ਲਈ।
ਆ ਦੇਖੋ।
ਲੱਗ ਜਾਂਦੇ ਆ, ਚੱਲ ਕੋਈ ਨੀ।
ਹਾਂ,
ਇਹ ਕੋਟੀ ਖੁੱਲੀ ਐ, ਉਹ ਟੈਟ ਇਹਨੇ ਤਾਂ ਕਲੇਸ਼ ਕਰ ਦੇਣਾ ਵੀ ਹਾਂ ਖੋਲਦਾ ਨਹੀਂ ਮੇਰੇ ਘਰ ਤੋਂ
ਲਾ ਲਓ।
ਇਹ ਵੀ ਆ ਪਤਾ ਮੈਨੂੰ
ਹੋਈ ਜਾਣਾ ਇਹਨੇ।
ਹਾਂ
ਇਹਦਾ
ਹੋਰ ਕੀ।
ਚਲੋ ਹੁਣ
ਨਿਸ਼ਾਨ ਤੋਂ
ਧੀ ਕਿਹਦੀ ਆ ਫਿਰ ਇਹ?
ਟਾਈਮ ਜ਼ਿਆਦਾ ਨਾ ਹੈ।
ਧੀ ਕਿਹਦੀ ਆ?
ਹਾਂ
ਲਵਪ੍ਰੀਤ ਕੌਰ ਦੀ।
ਠੀਕ ਆ,
ਭਾਜੀ ਨੇ ਤੇ ਅਰਮਾਨ ਹੀ ਮਾਰਤੇ ਜੈਸਮੀਨ ਨੇ ਸਾਰੇ, ਉਹ ਵਿਚਾਰਾ ਆਪਣੇ ਤੇ ਕਹਿਣ ਲੱਗਾ।
ਚੱਲ ਕੋਈ ਨੀ, ਇਹ ਸਾਰੇ ਟੱਬਰ ਦੀ ਉਹ ਧੀ ਆ ਭਾਈ
ਹੋਰ ਭਾਈ,
ਉਹ ਤਾਂ ਹੈ,
ਹੈ
ਓਏ ਮੇਰਾ ਪੁੱਤ,
ਪਰ ਵਿਚਾਰੇ ਨੇ ਭਾਜੀ
ਸਾਰੇ।
ਓਏ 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 ਓਏ।
ਦੀ ਦਿਲ ਦੇ ਜ਼ਬਾਨ ਦੀ ਵੀ ਜ਼ਬਾਨ 'ਚ ਹੀ ਰਹਿ ਗਈ।
ਦੇ ਦੋ ਭਾਈ, ਦੇ ਦੋ ਬੀਬੀ ਦਾ
ਨਹੀਂ ਕੋਈ ਗੱਲ ਨਹੀਂ, ਸਾਰੇ ਟੱਬਰ ਦੀ ਉਹ ਧੀ ਆ।
ਦੇ ਦੋ ਇਹਦਾ ਡਿੱਪਾ।
ਚਲੋ ਫਿਰ ਚੱਲੀਏ ਹੁਣ।
ਤੇ ਚੱਲਦੇ ਆ ਫਿਰ, ਹੁਣ ਲੇਟ ਹੁੰਦੇ ਆ,
ਚਲੋ,
ਦੀਦੀ ਉਧਰ ਦਾ ਕਿਹਾ ਤਾਂ ਵੀ ਜੂਸ ਪਿਲਾਉਂਗੇ ਉਹਨੇ, ਰਿੰਦਰ ਨੂੰ ਕਹਿ ਦੇ ਮੈਨੂੰ
ਮਿਲਦੇ ਆ ਜੀ ਫਿਰ ਤੁਹਾਨੂੰ ਹੁਣ।
ਤੈਨੂੰ ਰਾਜਮਾ ਚੌਲ ਖਿਲਾਏਗੇ ਨੇ ਕੱਲ ਅਸੀਂ।
ਪਿਲਾ ਦਿੰਦਾ ਜੂਸ। ਦੀ ਗੱਲ ਹੋਈ, ਰਾਜਮਾ ਚੌਲ ਦੀ ਨੀ ਗੱਲ ਹੋਈ।
ਕਿਆ ਕਿਆ ਹੋਇਆ?
ਇਹ ਕੱਲ ਕਹਿੰਦੀ ਰਾਜਮਾ ਚੌਲ ਵੀ ਖਾਣੇ, ਜੂਸ ਵੀ ਪੀਣਾ।
ਇਹ ਦੱਸ ਨਹੀਂ
ਜਦ ਦੀਦੀ ਕੋ ਗਏ ਸੀਗੇ ਆਪਾਂ, ਪਤਾ ਨਹੀਂ ਮਸੰਮੀ ਦਾ
ਅੱਛਾ ਜੂ ਜੂਸ ਕਾਹਦਾ, ਸੰਤਰੇ ਦਾ?
ਹਾਂ, ਸੰਤਰੇ ਵਾਲਾ।
ਸੰਤਰੇ ਦਾ, ਫਿਰ ਤੈਨੂੰ ਰਾਜਮਾ ਚੌਲ ਤਾਂ ਖਿਲਾਤੇ ਇੱਕ ਚੀਜ਼।
ਚੱਲ ਕੋਈ ਨੀ। ਹਾਂ
ਮੈਂ ਇੱਕ ਗੱਲ ਦੇਖੀ ਆ, ਜਿਵੇਂ ਨਾ ਮਾਲ ਵਾਲੀ ਮੰਮੀ ਤੇ ਮਾਸੀ ਆ, ਮਾਸੀ ਨੇ ਕੁਛ ਕਹਿਤਾ, ਮੰਮੀ ਜਦੇ ਕਹਿ ਦਿੰਦੀ ਵੀ ਕੀ ਕਰਦੀਆਂ ਏ।
ਹੂੰ
ਇਹ ਤਾਂ ਮੂੰਹੋਂ ਕੱਢਦੀ ਹੋਈ ਨੀ ਗੱਲ, ਮੈਂ ਦੇਖ ਲਈ ਇਹ ਇਹ
ਦੱਸਾਂ
ਹੂੰ
ਕਾਣੀ ਵੰਡ ਬਹੁਤ ਕਰਦੀ ਆ।
ਖਾਣੀ ਵੰਡ ਕੇ
ਹੂੰ
ਮੈਂ ਮੈਂ ਜਦੇ ਕਹਿ ਦਿੰਦੀ ਆ, ਇਹਦੀ ਦੀਦੀ ਐਂ ਕਹਿੰਦੇ ਆਪਾਂ ਕਰ ਲੈਂਦੇ ਆ।
ਹੂੰ
ਉਧਰ ਭਾਜੀ ਪਤਾ ਕਿੰਨੇ ਗੁੱਸੇ 'ਚ ਗੱਲ ਕਰਨ ਲੱਗਿਆ, ਪਤਾ ਨਹੀਂ ਕਿਹਦੇ ਨਾਲ ਫੋਨ ਤੇ। ਮੈਂ ਕੁਛ ਕਹਿ ਕੇ ਤੇਰੇ ਨਾਲ ਮੈਂ ਵੀ ਹੱਦ
ਤੈਨੂੰ ਥੋੜੀ ਖਿਜਣ ਲੱਗਿਆ ਉਹ, ਤੂੰ ਤੇ ਤੂੰ ਬੜੀ ਆ, ਲੈ ਕਾ ਤੇ ਬੜੀ ਤੂੰ ਬੜੀ ਆ, ਤੈਨੂੰ ਨਹੀਂ
ਲੈ, ਬੰਦੇ ਦਾ ਕਿਆ ਪਤਾ ਹੁੰਦਾ ਕਿੱਧਰ ਨੂੰ ਹੋ ਜੇ।
ਲੈ
ਕਹਿੰਦਾ ਤਾਂ ਨਹੀਂ ਕੁਛ, ਪਰ
ਕਹਿਣ ਲੱਗਿਆ ਉਹ।
ਕਈ ਵਾਰ ਬੀਪੀ ਹਾਈ ਹੋਇਆ ਵਾ ਹੁੰਦਾ।
ਬਚ ਕੇ ਉਹੀ ਤੇ ਬਚ ਕੇ ਰਹਿਣਾ ਚਾਹੀਦਾ।
ਕਈ ਵਾਰ ਮੂਡ ਵਿੱਚ ਊਂ ਊਂ ਕਹਿ ਵੀ ਹੋ ਸਕਦਾ, ਨਹੀਂ ਵੀ ਕਹਿ ਸਕਦਾ।
ਅੱਛਾ ਫਿਰ ਸਾਰੇ ਹੀ ਭੁੱਖ ਇਹ ਕਦੇ ਵੀ ਨਹੀਂ ਕਹਿੰਦੀ ਹੈਗੀ, ਬਸ
ਹੂੰ
ਮੈਨੂੰ ਪਤਾ ਹੈ ਨਾ, ਮੈਂ ਹਾਰੀਓ ਠੀਕ ਆ,
ਮੈਂ ਜਿੱਤ ਗਈ, ਤੂੰ ਹਾਰ ਗਈ, ਬਸ ਗੱਲ ਖਤਮ ਆ।
ਆਹੋ ਚਲੋ ਹੁਣ ਬਹੁਤਾ ਟਾਈਮ
ਹਾਰੀਓ ਠੀਕ ਆ ਮੈਂ।
ਚਲੋ ਫਿਰ ਹੁਣ ਆਪਾਂ ਚੱਲੀਏ।
ਲੇਟ ਹੋਈ ਜਾਂਦੇ ਆ, ਚਲੋ ਮਾਰੋ ਛਾਲਾਂ, ਗੱਡੀ 'ਚ ਬੈਠੀਏ ਤੇ ਚੱਲੀਏ ਫਿਰ ਹੁਣ ਰੱਜੀ ਦੀਦੀ ਕੋਲ।
ਕਿਆ ਹੋ ਗਿਆ?
ਭਾਈ ਬੂਈ ਕੋਲ ਆ ਕੇ ਰੋਣ ਲੱਗ ਗਿਆ ਲੱਡੂ, ਕਿਆ ਚੱਕਰ?
ਸ਼ਿਕਾਇਤਾਂ ਲਾਉਂਦੀ ਆ ਵੀ ਮੈਨੂੰ ਕਿਸੇ ਨੇ ਆਏ
ਸਤਿ
ਉਹ ਰੋਣੇ ਦਾ
ਕਰਿਆ।
ਸ੍ਰੀ ਅਕਾਲ ਜੀ।
ਇਲਾਜ ਹੈਗਾ ਮੇਰੇ ਪਾਸ।
ਭਾਈ ਸਤਿ ਸ਼੍ਰੀ ਅਕਾਲ।
ਅੱਛਾ, ਰੋਣੇ ਦਾ ਇਲਾਜ ਹੈਗਾ ਹੈ।
ਲੈ ਭਾਈ, ਚੁੱਪ ਕਰ ਜਾ। ਦੇਖ ਲੈ ਭਾਈ, ਮੈਂ ਚੁੱਪ ਕਰਾ ਦਿੱਤੀ ਉਹਨੂੰ।
ਭਾਜੀ ਸਤਿ ਸ਼੍ਰੀ ਅਕਾਲ।
ਹਾਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਪਤਾ ਕੀ ਹੈ? ਹੈਲੋ ਮਾਮੀ।
ਹੋਰ ਠੀਕ ਠਾਕ?
ਠੀਕ ਆ।
ਮਰਾ ਲੱਗੀ ਆਈ ਮੈਂ ਮਿਲ
ਮਾਸੀ ਸਤਿ ਸ੍ਰੀ ਅਕਾਲ ਜੀ।
ਹਾਂ। ਮਾਮੇ ਦਾ
ਓਏ
ਸਤਿ ਸ੍ਰੀ ਅਕਾਲ ਜੀ।
ਮਾਮੇ
ਸਤਿ ਸ੍ਰੀ ਅਕਾਲ ਮਾਸੀ ਜੀ।
ਇਹ ਨੀਂਦ ਆਈ ਵੀ ਹੈ ਇਹਨੂੰ, ਨੀਂਦ ਆਈ ਵੀ।
ਨਿਕਲ ਵੀ ਸਾਰੇ।
ਸਤਿ ਸ੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ।
ਚਲੋ ਵਧੀਆ ਹੀ ਚਾਹੀਦੇ ਜੀ।
ਹੋਰ ਕੀ ਕਰਦੀ ਆ? ਆ ਤੂੰ ਮੇਰੇ ਕੋਲ
ਬੀਬੀ ਸਤਿ ਸ਼੍ਰੀ ਅਕਾਲ।
ਆਉਂਦੀ ਤਾਂ ਰੋਣ ਡੈ ਪਈ ਆ ਹੈ ਕੋਈ ਗੁਰੂ ਨਾਨਕ
ਹੋਰ
ਨੀਂਦ ਆਈ ਵੀ ਹੈ ਨਾ, ਸੁੱਤੀ ਨਾ ਕੇ ਆਈ ਤੀ ਜੀ ਇਹ।
ਹੈ ਨੀ। ਅੱਛਾ, ਨਹਾ ਕੇ ਆਈ।
ਐ ਸੁੱਤੀ ਹੋਈ ਪਈ ਹੈ ਇਹ ਬਸ ਸਾਰੇ ਰਸਤੇ।
ਅੱਛਾ ਨਾ ਆਈ ਥੀ।
ਹੂੰ ਪੂਰੀ ਹਵਾ ਤਾਂ
ਹਾਂ,
ਬਾਹਰ ਨਾਲ ਕਹਿੰਦਾ
ਅੱਜ ਨਲਾ
ਸੋਹਣੀ ਆ।
ਨਹਾ
ਅੱਜ
ਬਹੁਤ ਠੰਡੀ ਆ।
ਅੰਦਰ ਨੂੰ ਚੱਲਦੇ ਆ।
ਅੰਦਰ ਆ ਜਾਓ ਹਵਾ।
ਨਲਾਤੀ ਮੰਮੀ ਨੇ ਅੱਜ ਦੁਪਹਿਰੇ।
ਅੱਜ ਮੰਮੀ ਧੁੱਪ ਸੋਹਣੀ ਨਿਕਲੀ ਨਹੀਂ ਤੀ
ਅੱਛਾ।
ਆਹ ਤਾਂ ਬੜੀ ਵਧੀਆ ਨਿਕਲੀ।
ਤਾਂ ਕਰਕੇ।
ਹਾਂ ਜੀ ਹਾਂ, ਸ਼ਾਮ ਦੁਪਹਿਰੇ ਨੂੰ ਆ ਗਈ ਦੀ ਧੁੱਪ ਜੀ।
ਹੂੰ
ਚਲੋ ਭਾਈ,
ਆ ਥੋੜਾ ਜਿਹਾ ਗਰਮ ਕਰਕੇ ਦੇ।
ਹੁਣ ਆਉਂਦੇ, ਹੁਣ ਆਉਂਦੇ, ਹੁਣ ਆਉਂਦੇ।
ਉਹ ਜਾਮੇ ਅਸੀਂ ਤਾਂ
ਜਾਂ
ਕੰਮ ਬਹੁਤ ਜ਼ਿਆਦਾ ਗੇਰ ਸੀਗਾ,
ਮੈਂ ਕਹਿੰਦਾ ਘੱਟੋ ਘੱਟ ਪੌਣਾ ਘੰਟਾ ਜਾਮ 'ਚ ਖੜੇ ਰਹੇ।
ਲੱਗਦਾ ਹੋ ਰਿਹਾ ਬਹੁਤ।
ਉਹ ਭਗਵੰਤ ਮਾਨ ਨੇ ਆਣਾ ਇੱਧਰ ਅੱਜ, ਤਾਂ ਜਾਮ ਲੱਗ ਰਿਹਾ।
ਹੋਰ ਹੋਰ ਜੀ। ਅੱਛਾ,
ਮੈਂ ਇਹਨਾਂ ਨੂੰ ਕਿਹਾ ਤਾਂ ਵੀ ਉੱਪਰ ਤੇ ਘੁੰਮ ਕੇ ਚੱਲਦੇ ਉਵੇਂ ਜਿਵੇਂ ਦਾਊ ਸਾਹਿਬ ਨੂੰ ਗਏ ਤੇ ਕਹਿੰਦੇ
ਹਾਂ।
ਉਹ ਮੈਨੂੰ ਤਾਂ ਐਂ ਤਾਂ ਮੈਂ ਕਿਹਾ ਚੱਲ ਹੁਣ ਤਾਂ ਵੀ ਘੱਟੇ ਆ ਟ੍ਰੈਫਿਕ ਵੀ
ਚੱਲ ਆਪਾਂ
ਨਹੀਂ ਨਹੀਂ,
ਲੰਘ।
ਨਹੀਂ, ਇੰਨੀ ਲੱਗਦਾ ਹੋਇਆ।
ਹੁਣ ਵੀ ਜਦ ਮੈਂ ਆਈ ਆ, ਹੁਣੀ ਆਈ ਨਾ ਥੋੜੀ ਦੇਰ ਪਹਿਲਾਂ, ਜ਼ਿਆਦਾ ਕਹਿ ਰਹੇ ਤੇ ਉੱਥੇ ਕਹਿੰਦੇ ਵੀ ਭਗਵਾਨ- ਉਹਨੇ ਆਣਾ ਭਗਵੰਤ ਮਾਨ ਨੇ ਵੀ, ਤਾਂ ਇੰਨਾ ਜਾਮ ਲੱਗ ਰਿਹਾ ਵੀ ਹੁਣ ਹੇਠਾਂ ਨੂੰ ਨਹੀਂ ਜਾਣਾ।
ਹੂੰ ਹਾਂ, ਕੁਛ ਉਹ ਲਾਈਟਾਂ ਖਰਾਬ ਆ ਨਾ ਜੀ ਕੇ ਐਫ ਸੀ ਵਾਲੀਆਂ।
ਹਾਂ ਹਾਂ, ਨਹੀਂ ਰਹਿਤਾ ਕਿ ਚੱਕਰ ਹੁੰਦਾ ਇੱਧਰ ਚਰਾਹਾ ਹੈ, ਇਹ ਚਰਾਹਾ ਚਾਰੇ ਪਾਸੇ ਟ੍ਰੈਫਿਕ ਕੱਢ ਕੇ ਫੇਰ ਛੱਡਦੇ ਆ ਆਪਣੀ ਦੂਈ, ਉਹਦੇ ਕਰਕੇ ਥੋੜਾ ਲੰਬਾ ਜਾਮ ਲੱਗਦਾ।
ਹਾਂ ਜੀ, ਚਰਾਹਾ ਤਾਂ ਹੈਗਾ। ਨਹੀਂ ਨਹੀਂ, ਮੈਂ ਸਮਝ ਗਿਆ ਤੁਹਾਡੀ ਗੱਲ, ਲਾਈਟਾਂ ਹੀ ਖਰਾਬ ਆ, ਮੁਲਾਜ਼ਮ ਲੱਗੇ ਵੇ ਤਾਂ ਹੈ ਕੱਢਣ, ਪਰ ਹੁਣ ਜਿਹੜੇ ਤਾਂ ਸਮਝਦੇ ਆ।
ਹਾਂ ਹਾਂ, ਉਹ
ਉੱਥੇ ਖੜੇ ਹੀ ਹੁੰਦੇ ਬਿੰਦੇ।
ਹਾਂ
ਹਾਂ, ਉੱਥੇ ਨਹੀਂ ਤਾਂ ਇੱਕਣਾ ਉਹ ਲੰਘ ਹੁੰਦਾ।
ਮੁਲਾਜ਼ਮ ਪਤਾ ਕਿਆ ਕਰਦੇ? ਇੱਧਰ ਨੂੰ ਹੱਥ ਮਾਰ ਦੇਣਾ, ਉਧਰ ਦੂਜੇ ਨੂੰ ਮਾਰ ਦੇਣਾ, ਗੱਬੇ ਮਾਰ ਦਿੰਦੇ, ਚੱਲ ਉੱਧਰ ਗਾ ਉੱਧਰ ਗਾ।
ਹੂੰ
ਫਿਰ ਬਾਅਦ ਵਿੱਚ ਕਹਿੰਦੇ ਤੁਸੀਂ ਨਹੀਂ ਕਰਦੇ, ਬਾਕੀ ਨੂੰ ਖੜਾ ਰੱਖਦੇ ਤਾਂ ਹੋ ਰਿਹਾ
ਸਹੀ, ਆਹੀ ਕੁਛ ਹੋਇਆ ਵਾ।
ਹਾਂ,
ਇੱਧਰ।
ਹਾਂ ਆਹੀ।
ਫਿਰ ਇੱਧਰ ਲੈ ਕੇ ਜਿਹੜੇ ਆਪਾਂ ਖੈੜਕ ਨਹੀਂ ਤੇ ਆਂਦੇ ਆ, ਉਹਨਾਂ ਨੂੰ ਜ਼ਿਆਦਾਤਰ ਰੋਕਦੇ ਹੀ ਆ ਇੱਧਰ ਤੇ ਜ਼ਿਆਦਾ ਰੋਕਦੇ, ਹੋਰ ਪਾਸੇ ਲੰਘਾਈ ਜਾਂਦੇ ਆ, ਤਾਂ ਟਾਈਮ ਲੱਗਦਾ ਇੰਨਾ ਉੱਥੇ।
ਹੂੰ ਹਾਂ, ਉਧਰ ਆਏ ਨੂੰ ਤਾਂ ਰੋਕਦੇ ਆ, ਉਹ ਪਿੱਛੇ ਲੰਬੀ ਸੜਕ ਆ।
ਉਹ ਲੰਬੀ, ਹਾਂ, ਲੰਬੀ ਸੜਕ ਹੈ ਇੱਧਰੋਂ, ਫਿਰ ਉਹ ਹੋ ਜਾਂਦਾ ਏ।
ਹਾਂ, ਇੱਧਰ ਵਾਲੀਆਂ ਜਾਮ ਲੱਗ ਜਾਂਦਾ, ਤਾਂ ਕੱਢਣੇ ਪੈਂਦੇ ਇੱਧਰ ਵਾਲੇ ਪਹਿਲਾਂ।
ਇੱਧਰ ਵਾਲੀ ਮੈਂ ਜਾਮ ਲਾ ਲਿਆ।
ਹੂੰ।
ਹਾਂਜੀ
ਸਤਿ ਸ਼੍ਰੀ ਅਕਾਲ ਤਾਂ ਬੁਲਾ ਦੇ।
ਸਤਿ ਸ਼੍ਰੀ ਅਕਾਲ ਜੀ ਸਰ।
ਹਾਂ,
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਹੋਰ ਮਾਸੀ ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਵਧੀਆ।
ਚਲੋ ਵਧੀਆ ਹੀ ਚਾਹੀਦੇ ਜੀ।
ਬਈ ਠੰਡੇ ਬਹੁਤ ਹੋਈ ਵੀ।
ਘਰਾਂ ਸਾਰੇ ਠੀਕ ਆ ਹੈ ਜੀ?
ਹਾਂਜੀ ਹਾਂਜੀ, ਸਭ ਠੀਕ ਠਾਕ, ਵਧੀਆ।
ਠੀਕ ਆ ਠੀਕ। ਅਸੀਂ ਤਾਂ ਸਗੋਂ ਉਡੀਕਦੇ ਤੇ ਤੁਹਾਨੂੰ ਵੀ ਤੁਸੀਂ ਪੰਜ ਸੱਤ ਦਿਨ ਪਹਿਲਾਂ ਆਉਂਗੇ।
ਹੁਣ ਮੰਮੀ ਪੰਜ ਸੱਤ ਦਿਨ ਉਹੀ ਲੇਟ ਭੇਜਣੀ ਆ।
ਹਾਂ।
ਨਹੀਂ, ਮਾਸੀ ਕਹਿੰਦੇ ਨਾ ਵੀ ਉਹ ਅਹ, ਡੈਡੀ ਢਿੱਲੇ ਹੋਏ ਵੇ ਇਹਨਾਂ ਦੇ, ਹਾਂ, ਲਵਪ੍ਰੀਤ ਦੇ ਦਾਦਾ ਜੀ।
ਅੱਛਾ।
ਲਵਪ੍ਰੀਤ ਦੇ ਦਾਦਾ ਜੀ ਢਿੱਲੇ ਹੋਏ ਪਏ ਆ।
ਅੱਛਾ ਅੱਛਾ ਜੀ।
ਉਹ ਢਿੱਲੇ ਹੋਏ ਵੇ ਆ।
ਕਿੱਦਾਂ, ਠੀਕ ਆ ਜੀ ਹੁਣ?
ਮਤਲਬ
ਹੁਣ ਅੱਗੇ ਨਾ ਉਹ ਠੀਕ ਹੈ, ਕਮਜ਼ੋਰੀ ਹੀ ਹੈ ਬਹੁਤ ਜ਼ਿਆਦਾ ਹੀ ਮੈਨੂੰ ਠੰਡ ਦਾ ਕਰਕੇ ਵੀ ਜ਼ਿਆਦਾ ਹੋਇਆ ਪਿਆ।
ਅੱਛਾ ਅੱਛਾ ਅੱਛਾ, ਬਜ਼ੁਰਗ ਜੇ ਹੋ ਗਏ ਨਾ, ਬਜ਼ੁਰਗ ਵੀ ਆ ਨਾ ਕੁਛ
ਠੰਡ ਕੇ ਮੌਸਮ ਕਰਕੇ ਵੀ ਹੁੰਦਾ,
ਹੂੰ।
ਤਾਂ ਕਰਕੇ ਆ।
ਠੰਡ ਦੇ ਕਰਕੇ ਵੀ।
ਹਾਂ,
ਜਿੱਧਰ ਹੱਡ ਗੋਡੇ ਖੁੱਲਦੇ ਨਹੀਂ ਉੱਧਰ ਬੰਦੇ ਕੇ ਉਹੀ ਹੋਊਗਾ।
ਹਾਂਜੀ ਹਾਂ ਹਾਂ ਉਹ
ਹੁਣ ਠੰਡ 'ਚ ਬੰਦਾ ਸਾਰੀ ਦਿਹਾੜੀ ਰਜਾਈ ਦੇ ਵਿੱਚ ਪਿਆ ਰਹਿੰਦਾ ਹੈ, ਬਾਹਰ ਤਾਂ ਨਿਕਲਿਆ ਨਹੀਂ ਜਾਂਦਾ।
ਹਾਂ, ਇਹ ਤਾਂ ਹੈ ਜੀ।
ਤਾਂ
ਉਮਰ ਉਮਰ ਵੀ ਮੈਂ ਕਹਿੰਦਾ ਕਾਫੀ ਹੋ ਗਈ ਜੀ।
ਕਾਫੀ ਉਮਰ ਹੋ ਗਈ ਉਹਨਾਂ ਦੀ।
ਆਈਡੀਆ ਜਾਂ ਕਿੰਨੇ ਕੁ ਕਿੰਨੇ ਕੁ ਸਾਲ ਦੇ ਹੋ ਗਏ?
ਇਹ ਤੇ ਮੈਨੂੰ ਹੁਣ ਕੋਈ ਆਈਡੀਆ ਨਹੀਂ ਹੈਗਾ।
ਅੱਸੀ ਅੱਸੀ ਪਚਾਸੀ ਸਾਲ ਦੇ ਤਾਂ ਹੋਣੇ।
ਇੰਨੇ ਕੁ ਹੈ ਹੀ ਆ।
ਹਾਂ ਜੀ ਹਾਂ ਹਾਂ।
ਇੰਨੇ ਕੁ।
ਆਹੋ, ਇੱਕ ਵਾਰ ਆਏ ਤੇ ਉਰੇ ਰਹਿਣ, ਤਿੰਨ ਚਾਰ ਦਿਨ ਲਾ ਕੇ ਗਏ ਤੇ ਮੈਂ।
ਹਾਂ ਹਾਂ। ਹੁਣ ਆਉਣਾ ਤਾਂ ਹੁਣ ਵੀ ਉਹਨਾਂ ਨੇ, ਠੰਡ ਕਰਕੇ ਤੇ ਫਿਰ ਥੋੜਾ ਠੀਕ ਨਹੀਂ ਰਹਿੰਦੇ, ਤਾਂ ਨਹੀਂ ਆਏ।
ਅੱਛਾ ਜੀ। ਹਾਂ, ਨਹੀਂ ਨਹੀਂ, ਚਲੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਚਲੋ ਕੋਈ ਗੱਲ
ਮੇਰੇ ਪ੍ਰੋਗਰਾਮ ਉਹਨਾਂ ਨੇ ਵੇਖਣਾ ਸੀ ਨਾਲ ਹੀ।
ਸਿਆਣਾ ਸਰੀਰ ਵੀਡੀਓ ਵੇਖਣਗੇ ਹੁਣ, ਕੋਈ ਨਾ
ਹਾਂ ਬਿਲਕੁਲ।
ਹਾਂ।
ਕਿਆ ਕਰੇ। ਪਾਪਾ ਜੀ ਵੀ ਠੀਕ ਆ, ਦਾਦੀ ਵੀ?
ਹਾਂਜੀ ਹਾਂਜੀ, ਸਭ ਠੀਕ ਠਾਕ ਵਧੀਆ।
ਚਲੋ
ਚਲੋ ਠੀਕ ਹੈ, ਚਾਹੀਦੇ ਜੀ।
ਆ ਕੱਲੂ ਜੀ
ਮੋ ਮੋਲੂ ਮੋਲੂ ਕਿਆ ਕਹਿੰਦਾ ਜੀ, ਮੋਲੂ ਆਊਗਾ?
ਮੋਲੂ ਨੇ ਵੀ ਮੁਸ਼ਕਲ ਹੀ ਆਉਣਾ ਹੈ, ਛੁੱਟੀ ਨਹੀਂ ਮਿਲਣੀ ਉਹਨੂੰ।
ਅੱਛਾ, ਛੁੱਟੀ ਨਹੀਂ ਮਿਲੀ।
ਹਾਂਜੀ।
ਹੂੰ।
ਉਹ ਫਿਰ ਮਾਸੀ ਕਹਿੰਦੀ ਵੀ ਹੁਣ ਬਿਮਾਰ ਹੋ ਕੇ ਹਟਿਆ, ਕਹਿੰਦੀ ਜਦ ਛੁੱਟੀਆਂ ਕਾਫੀ ਲੈ ਲਈਆਂ ਕਹਿੰਦੀ ਉਹਨੇ।
ਹਾਂ, ਉਹਨੂੰ ਬੁਖਾਰ ਬਖੂਰ ਜਾਂ ਉੱਥੇ ਚ- ਮੌਸਮ ਜਿਹਾ ਬਦਲਿਆ ਸੀ ਨਾ,
ਕਿਆ ਹੋ ਗਿਆ ਤਾ ਜੀ? ਅੱਛਾ ਜੀ।
ਵਿੱਚ ਨੂੰ ਢਿੱਲਾ ਹੋ ਲਿਆ ਜੀ ਉਹ।
ਬੁਖਾਰ ਕਈ ਦਿਨ ਰਿਹਾ। ਹਾਂ, ਢਿੱਲਾ ਹੋ ਗਿਆ ਕਾਫੀ ਦਿਨ।
ਹੂੰ।
ਠੰਡੇ ਬਹੁਤ ਹੋਈ ਵੀ ਅੱਜ ਮਾੜੀ ਜਿਹੀ ਧੁੱਪ ਨਿਕਲੀ ਸਮਾਂ ਜ਼ਿਆਦਾ ਹੋ ਗਈ।
ਹਾਂ ਹਾਂ।
ਹਾਂ ਹਾਂ, ਹੋਰ।
ਹੁਣ ਅੰਦਰ ਵੀ ਨਹੀਂ ਬੈਠ ਹੁੰਦਾ।
ਹੂੰ, ਠੰਡ ਹੈ ਹੀ ਬਹੁਤ ਆ। ਆ-
ਉਹ ਕਾਂਬਾ ਚੜਦਾ।
ਨਹੀਂ, ਧੁੱਪ ਉਤਰਾ ਬਹੁਤ ਵਧੀਆ।
ਹੂੰ, ਆ ਤਿੰਨ ਚਾਰ ਦਿਨ ਤੇ ਤਾਂ ਜ਼ਿਆਦਾ ਹੀ ਆ, ਤਿੰਨ ਚਾਰ।
ਸੱਚੀ ਅੱਜ ਮੈਂ ਦੋ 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 ਕੋਟੀਆਂ ਪਾਈਆਂ ਤਾਂ ਵੀ ਨੀ ਚੜਦਾ।
ਕਿੱਥੇ ਸੀ ਨਾ? ਆਏ ਰੋਗੇ ਫੋਨੀ।
ਹੋਏ ਹੋਏ।
ਆਏ ਲੈ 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 ਲੈ।
ਨਹੀਂ ਮੰਮੀ
ਓ ਦੇਖੇ ਸਾਈ ਗਈ ਓਏ।
ਉਪਰਾ ਕਰਦੀ ਜੀ,
ਕੋਈ
ਹਾਂ,
ਉਪਰਾ ਕਰਦੀ ਉਪਰਾ।
ਉਹ ਉਹ ਬਸ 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 ਦੇ ਪੁੱਤ, ਨਾਨੀ ਆ ਵੱਡੀ ਹੋ, ਸਾਂਭ ਲਓ, ਸਾਂਭ ਲਓ ਵੱਡੀ ਨਾਨੀ।
ਗੁੱਸਾ ਦੇਖ ਲੈ ਗੁੱਸਾ।
ਗੁੱਸਾ ਵੇਖ ਨਾ ਆਇਆ।
ਬਹੁਤ ਬਹੁਤ ਛੇਤੀ ਛਿੜਦੀ ਆ ਇਹ।
ਲਾਲ ਹੋ ਜਾਂਦੀ ਯਾਰ ਰੋਂਦੀ।
ਆ ਚੁੱਕ ਚੁੱਕ ਕੇ ਪਾਣੀ ਹੋ ਗਈ, ਵੇਖ ਲੈ।
ਹਾਂ,
ਇਸ ਤਰ੍ਹਾਂ ਹੀ ਤਾਲੂ ਦਾ ਅਸਰ ਪੈਣਾ ਇਹਦੇ ਨਾਲ, ਤਾਲੂ ਇਹਦੇ।
ਤਾਂ
ਰਹਿੰਦੀ ਨੀ ਮਾਸੀ, ਹੁਣ ਆਦਤ ਪਈ ਵੀ ਨੂੰ ਮਾਸੀ ਵੀ ਕਈ ਵਾਰ ਛੱਡਣਾ।
ਹਾਂ, ਆਂਦੇ ਆ ਪਿਉਣੀ ਜ਼ਿਆਦਾ ਚੰਗੀ ਨਹੀਂ, ਤਾਲੂ ਕਮਜ਼ੋਰ ਹੁੰਦਾ ਬੱਚੇ।
ਹਾਂਜੀ, ਦੰਦੇ ਤਾਂ ਹੈ ਹੁਣ ਜ਼ਿਆਦਾ ਉਹ ਕਰਦੇ ਨਾ,
ਤਾਲਵੇ ਦਾ ਤਾਂ ਹੈਗਾ, ਹਾਂ ਜੀ ਹਾਂ।
ਹਾਂ
ਫਿਰ ਰਹਿੰਦੀ ਨਹੀਂ ਤੇ ਬਗੈਰ ਜਮੀ ਨਹੀਂ ਰਹਿੰਦੀ।
ਜਦ ਸੌਂਦੀ ਆ ਫਿਰ ਅਸੀਂ ਕੱਢ ਲੈਂਦੇ ਆ, ਪਰ ਉਦਾਂ ਵੀ ਵੈਸੇ ਦੰਦੇ ਨਹੀਂ ਹੈ, ਪਰ ਜਦ ਫਿਰ ਹਟਦੀ ਨਹੀਂ ਨਾ,
ਹਾਂ
ਫਿਰ ਦੇਣਾ ਪੈਂਦਾ।
ਇਹਨੂੰ ਆਦਤ ਜੀ ਪੈ ਗਈ ਇਹਦੀ।
ਹਾਂ,
ਹਾਂ।
ਹੂੰ।
ਕਾਹ ਤੇ ਗੱਲਾਂ ਕਰੀ ਜਾਂਦੇ ਆ ਤੁਸੀਂ? ਬਸ ਕਰੋ, ਬਸ ਪੁੱਤ, ਬਸ ਬਸ।
ਲੈ ਮੇਰੇ ਕੋ ਫੜਾ।
ਇੱਕ ਮਿੰਟ, ਲੈ ਲੈ ਲੈ, ਚੁੱਪ,
ਹਾਏ ਹਾਏ ਹਾਏ।
ਗੁੱਸਾ ਤੇ ਵੇਖ ਕਿੰਨਾ।
ਬਸ ਕੋਈ ਗੱਲ ਨਾ ਕਰੋ, ਆਪਣੀਆਂ ਗੱਲਾਂ ਕਰੀ ਜਾਓ।
ਉਹ ਕਹਿੰਦੀ ਭਾਈ ਮੇਰੀਆਂ ਗੱਲਾਂ ਨਾ ਕਰੋ।
ਹਾਂ, ਗੁੱਸਾ ਜ਼ਿਆਦਾ ਆਉਂਦਾ।
ਹਾਂ।
ਹਾਂ, ਟਿੱਡੀ ਜੀ ਦੇਖ ਤਾਂ ਸਹੀ।
ਹੋਰ ਹੋਰ।
ਹੁਣ ਇਹ ਕਿੰਨਾ ਪਤਾ ਲੱਗਣ ਡਿਆ ਪਿਆ।
ਬਹੁਤ ਹੀ ਬਹੁਤ ਪਰੇਸ਼ਾਨ ਹੋ।
ਇੱਕ ਦਿਨ ਮਾਲਾ ਨੂੰ ਚਲੇ ਗਈ ਜੀ, ਇਹਨੇ ਦਾ ਪੜਤੀ ਧੂੜ ਉੱਥੇ ਜਾ ਕੇ, ਉਹ ਤਾਂ ਜਦੇ ਖੜੇ ਖੜੇ ਪੈਰੇ ਛੱਡਣ ਆਏ ਉਹ।
ਹਾਂ,
ਹੋਰ ਇਹੋ ਜਿਹਾ ਲੱਡੂ ਇਹ।
ਦੱਸ।
ਜਦੇ ਵਾਪਸ ਆਏ ਕਰਕੇ ਅਹ, ਘਰਾਂ ਛੱਡ ਕੇ ਗਏ ਉਹ। ਡੈਡੀ ਕੋਲ ਚੁੱਪ ਕਰੀ ਆ ਬਸ, ਹੋਰ ਕਿਸੇ ਕੋਲ ਨਾ ਕਰੇ।
ਪਾਪਾ ਨੇ ਇੱਕ ਹੱਥ ਨਾਲ ਗੱਡੀ ਚਲਾਈ, ਇੱਕ ਹੱਥ ਨਾਲ ਆ ਫੜੀ, ਦੇਖ ਲਓ ਤੁਸੀਂ।
ਆਹੋ, ਨਾਨੇ ਦੀ ਫਿਰ ਪਛਾਣ ਆ ਨਾ।
ਹਾਂਜੀ ਹਾਂ। ਚਲੋ, ਤੇ ਹੁਣ ਕਿੰਨੇ ਕੁ ਦਿਨ ਰਹੋਗੇ ਮਾਸੀ? ਹੁਣ ਤਾਂ ਛੁੱਟੀ ਲੰਬੀ ਲੈ ਕੇ ਆਏ ਆ।
ਚਲੋ ਵੇਖਾਂਗੇ।
ਨਹੀਂ ਨਹੀਂ, ਚਲੋ।
ਮੰਮੀ ਹੁਣ ਇਹ ਨਾ ਕਹਿ ਗਿਆਰਾਂ ਤਰੀਕ ਨੂੰ, ਮੈਂ ਬਾਰਾਂ ਨੂੰ ਹੁਣ ਚੱਲੀ ਆ ਭਾਈ, ਤੂੰ ਦੱਸ।
ਹਾਂ
ਹਾਂ, ਇਹ ਨਹੀਂ ਹੁਣ ਗੱਲ ਬਣਨੀ।
ਹਾਂ
ਅਸੀਂ ਜ਼ਿਆਦਾ ਟਾਈਮ ਵੀ ਨਹੀਂ ਰੋਕਣਾ ਹੈਗਾ ਕਿਉਂਕਿ ਪਿੱਛੇ ਘਰ ਦੇ ਬਿਮਾਰ ਆ,
ਹਾਂ,
ਹਾਂ।
ਟੈਨਸ਼ਨ ਨਾ ਲਓ।
ਨਹੀਂ ਚਲੋ, ਹੁਣ ਅਹ, ਤਕਰੀਬਨ ਪੰਦਰਾਂ ਕੁ ਤਰੀਕ ਤੱਕ ਤਾਂ ਰਹੋਗੇ ਜੀ, ਕਿ ਨਹੀਂ?
ਚਲੋ ਵੇਖ ਵੇਖਦੇ ਆ ਚਲੋ।
ਆਪਣੀ ਆਪਣੀ ਮਜਬੂਰੀ, ਸਭ ਨੂੰ ਆਪਣੀ ਆਪਣੀ ਮਜਬੂਰੀ ਹੁੰਦੀ
ਨਹੀਂ
ਆਹੋ, ਇਹ ਤਾਂ
ਆ।
ਹਾਂ, ਹੈ ਤਾਂ ਮਜਬੂਰੀ ਹੁੰਦੀ ਸਾਰਿਆਂ ਨੂੰ ਭਾਈ, ਹਨਾ।
ਹਾਂ, ਹੋਰ ਕੋਈ ਹੈ ਵੀ ਨੀ ਨਾ ਘਰ 'ਚ ਫਿਰ ਹੋਰ ਦੇਖਣ ਵਾਲਾ, ਤਾਂ ਹੀ ਤਾਂ ਮਾਸੜ ਜੀ ਨਹੀਂ ਆਏ ਵੀ ਡੈਡੀ ਵੀ ਢਿੱਲੇ ਆ।
ਹਾਂ।
ਹਾਂ
ਕਹਿੰਦੇ ਤਾਂ ਹੀ ਨਹੀਂ ਉਹ ਆਏ, ਨਹੀਂ ਉਹਨਾਂ ਨੇ ਵੀ ਆਣਾ ਤਾਂ ਮੋਲੂ ਨੂੰ ਵਿਚਾਰੇ ਨੂੰ ਛੁੱਟੀ ਨਹੀਂ ਮਿਲੀ।
ਹਾਂ, ਇਹ ਵੀ ਗੱਲ ਹੈ।
ਚਲੋ,
ਹਰੇਕ ਘਰ ਦੀ ਭਾਈ ਆਪਣੀ ਆਪਣੀ ਕਹਾਣੀ ਹੈ, ਹਨਾ।
ਹੋਰ ਹੋਰ।
ਤੇ ਵਿਆਹ ਠੀਕ ਹੋ ਗਿਆ ਜੀ?
ਹਾਂਜੀ, ਵਿਆਹ ਵਧੀਆ ਹੋ ਗਿਆ।
ਚਲੋ ਵਧੀਆ ਵਧੀਆ। ਵਿਆਹ ਬਣਦੀ ਤਾਂ ਹੈ ਤੀ ਸਾਡੀ ਵੀ ਸਲਾਹ ਜੀ, ਪਰ ਫੇਰ ਫੇਰ ਪਿੱਛੇ ਨਹੀਂ ਤਾਂ ਸਰਨਾ ਡੰਗਰਾਂ ਦਾ।
ਅੱਛਾ। ਹਾਂ, ਇਹ ਤਾਂ ਹੈ ਹੀ।
ਹਾਂ, ਨਹੀਂ ਤਾਂ ਮੇਰੀ ਔਰ ਜੈਸਮੀਨ ਦੀ ਵੀ ਸਲਾਹ ਬਣਦੀ ਸੀ ਵੀ ਅਸੀਂ ਵੀ ਚੱਲੀਏ।
ਅਸੀਂ ਕਿਹਾ ਅਸੀਂ ਹੁਣ ਸਪੈਸ਼ਲ ਜਾਵਾਂਗੇ ਮੰਮੀ ਕੋਲ।
ਹਾਂ, ਇਹ ਤਾਂ ਹੈ ਹੀ। ਆ ਜਿਓ।
ਹਾਂ, ਕਿਤੇ ਫੇਰ ਮਾਰਾਂਗੇ ਸਪੈਸ਼ਲ ਗੇੜਾ।
ਮੰਮੀ ਨੇ ਕਹਿਣਾ ਸਪੈਸ਼ਲ ਕੜੀ ਚਾਵਲ ਬਣਾ ਕੇ ਖਿਲਾ ਦੀ।
ਹਾਂ, ਕੜੀ ਚੌਲ ਖਾ ਕੇ ਆਣੇ ਨੇ ਇੰਨੀ ਦੂਰ ਜਾ ਕੇ।
ਹੈਂ?
ਠੀਕ ਆ ਮੰਮੀ।
ਦੱਸ।
ਕੋਈ ਗੱਲ ਨੀ, ਕੜੀ ਚੌਲ ਕਿਹੜੇ ਤੇ ਮੈਂ ਨਹੀਂ ਆ, ਦੁਨੀਆ 'ਚ
ਹਾਂ,
ਹਾਂ ਬਿਲਕੁਲ।
ਵੇਖਦੇ ਆ।
ਕੜੀ ਚੌਲ ਦੱਸ ਮਹਿੰਗੇ ਨਹੀਂ ਪੈ ਜਾਣੇ, ਐਡੀ ਦੂਰ ਚੱਲ ਕੜੀ ਚੌਲ ਖਾਣ ਜਾਊਂਗੀ ਤੂੰ।
ਹੋਰ ਮੈਂ ਉਹੀ ਤਾਂ ਕਹਿੰਦੀ, ਮੈਂ ਕਹਿੰਦੀ ਦੂਰ ਦਾ ਕੜੀ ਚੌਲ ਖਾਣ ਜਾਣਾ।
ਮੰਮੀ ਦੇ ਹੱਥ ਦੇ ਮਹਿੰਗੇ ਹੀ ਆ, ਮਾਂ ਦੇ ਹੱਥ ਦੇ ਮਹਿੰਗੇ ਹੀ ਹੁੰਦੇ ਆ।
ਅੱਛਾ, ਕੋਈ ਨਹੀਂ, ਮੰਮੀ ਨੇ ਹੁਣ ਬਣਾ ਕੇ ਖਿਲਾ ਦੇਣੇ ਤੈਨੂੰ।
ਹਾਂ।
ਮੂਹਰੇ ਨਹੀਂ ਹੋ ਜੇ ਸਵਾਦ ਹੋਣਾ ਚਾਹੀਦਾ ਸੁਣਾ।
ਅੱਛਾ।
ਸਾਡੇ ਰਿਸ਼ਤੇਦਾਰ ਆ ਜਿਹੜੇ ਯੂਪੀ, ਉਹਨਾਂ ਨੂੰ ਮਿਲ ਕੇ ਆਵਾਂਗੇ ਮੇਰੇ ਵਾਲੇ।
ਹਾਂ ਠੀਕ ਆ ਠੀਕ ਆ, ਚਲੋ ਉਹ ਵੀ ਠੀਕ ਆ ਭਾਈ।
ਹਾਂ, ਹਮ,
ਲੱਡੂ ਲੱਗਿਆ ਵਾ ਦੁੱਧ ਪੀਣ ਸਾਡਾ।
ਹੋਰ
ਚਟਕਾਰੇ ਲੈ ਲੈ ਕੇ ਨਾਲ।
ਹਾਂ ਠੀਕ ਆ, ਫਿਰ ਚਟਕਾਰੇ ਲੈ ਲੈ ਕੇ ਤਿਆਰੀ ਨਹੀਂ ਆਏ ਤਾਂ ਸੁੱਤੀ ਪਈ ਉਹ ਆਈ ਗੱਡੀ 'ਚ ਵੀ।
ਬਸ ਸੌ ਲੈਣੇ ਹੁਣ।
ਹਾਂ।
ਹੂੰ।
ਹੂੰ, ਸੁੱਤੀ ਪਈ ਉਹ ਆਈ ਆ ਆਟੋ ਜੀ।
ਹਾਏ ਭਾਜੀ, ਤੁਸੀਂ ਸੁਣਨੇ ਹੋ ਗਏ।
ਮੈਂ ਤਾਂ ਨਹੀਂ ਸੁਣਦਾ।
ਉਹ ਠੰਡੇ ਇੰਨੀਆਂ ਹੈ ਜੀ ਕਾ ਸੁਣਨੇ।
ਉਹ ਕਰਕੇ ਹੋ ਜਾਂਦਾ ਨਾ।
ਹਾਏ ਹਾਏ, ਭਾਜੀ ਨੇ ਜੁੱਤੀ ਲੱਤੀ ਨਵੀਂ, ਬੱਲੇ ਮੈਨੂੰ ਸੋਹਣੀ ਲੱਗਦੀ ਆ।
ਨਾ ਨਾ ਭਾਈ, ਇਹ ਕਰਦੀ ਹੈ।
ਨੇ ਭਾਈ ਦੇਖੀ ਤਾਂ ਹੋਣਾ।
ਚੱਲ ਤਾਂ ਦੇਖ ਲਈ ਨਵੀਂ ਸਹੀ ਫਿਰ।
ਲੈ,
ਇਹ ਨਵੀਂ ਸਹੀ ਜੀ ਨਾ ਦੇਖੀ ਭਾਈ, ਉਹਨੇ ਕਹਿੰਦੇ ਨਵੀਂ, ਆਪਾਂ ਨਵੀਂ ਕਹਿ ਦਿੰਦੇ ਹਾਂ।
ਹਾਂ ਸਹੀ ਗੱਲ ਆ।
ਆਹੋ, ਇਹ ਤਾਂ ਹੈ ਹੀ।
ਬਿਲਕੁਲ ਬਿਲਕੁਲ, ਹਾਂ ਇਹ ਤਾਂ ਹੈ।
ਠੀਕ ਨਹੀਂ?
ਤੇ ਦੇ
ਪੰਦਰਾਂ ਤਰੀਕ ਤੱਕ ਛੁੱਟੀਆਂ ਵੱਧ ਗਈਆਂ।
ਇੱਕ ਇੱਕ ਅੱਧੀ ਵਾਰ ਪਾਇਆ ਕਰੀਏ, ਖਰਾਬ ਹੋ ਜਾਂਦੀ ਹੈ।
ਨਾ ਭਾਈ, ਸਾਡੀਆਂ ਤੇਰਾਂ ਤੱਕ ਹੈ ਜੀ।
ਮੈਨੂੰ ਮੈਸੇਜ ਆਇਆ ਜੀ,
ਨਹੀਂ, ਸਾਡੀਆਂ ਤੇਰਾਂ ਤੱਕ,
ਤੈਨੂੰ ਮੈਸੇਜ ਸਾਡੀ ਤੇਰਾਂ,
ਕਰਨ ਨੂੰ ਵੀ ਆ ਗਿਆ।
ਸੋਲਾਂ
ਸਾਡਾ ਤੇਰਾਂ ਦਾ,
ਤੇ
ਦਾ ਤਾਂ ਸਾਡੇ ਤੇ ਪੇਪਰ ਆ।
ਫਿਰ ਪੰਦ ਤਾਂ ਹੀ ਹੋਣਾ ਫਿਰ ਸੋਲਾਂ ਦਾ ਪੇਪਰ।
ਹਾਂ, ਨਹੀਂ,
ਹੂੰ
ਤੇਰਾਂ ਤੱਕ ਛੁੱਟੀਆਂ।
ਤੇਰਾਂ ਤੱਕ ਆ, ਚੌਦਾਂ ਨੂੰ ਸਕੂਲ ਚ ਬੁਲਾਏ ਵੇ।
ਚੌਦਾਂ ਨੂੰ ਮਾਘੀ ਵਾਲੇ ਦਿਨ ਸਕੂਲ ਲੱਗਣਾ, ਮੈਸੇਜ ਆ ਗਿਆ।
ਪਤਾ ਨਹੀਂ, ਪਤਾ ਨਹੀਂ ਫਿਰ ਉਹ ਕਾਹਦਾ ਮੈਸੇਜ ਆ ਗਿਆ ਉਹਨੂੰ।
ਪਤਾ ਨਹੀਂ।
ਕਮਾਲ ਹੋ ਗਈ।
ਚਲੋ,
ਹਾਂ, ਤੇ ਸਾਡੇ ਆਇਆ ਵਾ, ਚੌਦਾਂ ਦਾ ਹੀ ਆਇਆ ਵਾ।
ਆਹ ਦੇਖ ਮੈਸੇਜ ਦਿਖਾਉਂਦੀ ਲੈ।
ਹੂੰ ਹੂੰ
ਦੋਏ ਸਕੂਲਾਂ ਦਾ ਤੇਰਾਂ ਦਾ, ਚੌਦਾਂ ਲੱਗਣਾ ਲੱਗਣਾ।
ਚੌਦਾਂ ਤਰੀਕ ਨੂੰ ਮਤਲਬ ਲੱਗਣਾ। ਨਹੀਂ ਮਾਘੀ ਦੀ ਛੁੱਟੀ ਨਹੀਂ ਹੈ ਜੀ? ਮਾਘੀ ਦੀ ਵੀ ਛੁੱਟੀ?
ਨਾ ਹੁੰਦੀ ਨਹੀਂ, ਕਦੀ ਵੀ ਨਹੀਂ ਹੁੰਦੀ, ਆਪੇ ਕਿਰਾਏ ਕਰ ਦਿੰਦੀ।
ਸਾਡੇ ਨੀ ਉਰੇ ਹੁੰਦੀ।
ਅੱਛਾ,
ਆਪਣੇ ਹੁੰਦੀ ਆ।
ਹਾਂ, ਨਿਆਣਿਆਂ ਨੂੰ ਮੈਂ ਹੀ ਕਰਾਉਂਦਾ।
ਆਪਣੇ ਏਰੀਏ 'ਚ ਹੁੰਦੀ ਹੈ ਨਾ।
ਆਪੋ ਆਪਣਾ ਹਿਸਾਬ ਕਿਤਾਬ ਹੁੰਦਾ ਹੈ।
ਹਾਂਜੀ ਹਾਂ।
ਲਾ ਦੇ
ਤੁਹਾਨੂੰ ਨੀ ਛੁੱਟੀ ਹੈਗੀ ਸੋਲਾਂ ਤਰੀਕ ਦੀ? ਮਰ ਗਏ ਤਾਂ ਸੋਲਾਂ ਨੂੰ ਮਨਾ ਲਿਓ।
ਜੈਸਮੀਨ। ਚੌਦਾਂ ਨੂੰ ਲੱਗਣਾ।
ਡੇਟ ਸ਼ੀਟ ਆਈ ਵੀ ਹੋਣੀ ਪੇਪਰਾਂ ਦੀ ਹੈ।
ਪੇਪਰਾਂ ਦੀ ਵੀ ਆ ਗਈ, ਸੋਲਾਂ ਤਰੀਕ ਨੂੰ ਪੇਪਰ ਆ।
ਹੂੰ, ਚਲੋ
ਤੂੰ ਫੋਨ ਦਾ ਖਹਿੜਾ ਛੱਡ ਦੇਗਾ ਕਰਦਾ ਵਿੰਗੇ ਜਿਹਾ ਪੈਰ ਇੱਧਰ ਨੂੰ।
ਦੌ ਜਾ।
ਰਾਜੀ ਨਹੀਂ ਉਹ।
ਉਹ ਇਹ ਦੋ ਲੱਗ ਗਿਆ, ਬੁਲਾ ਖੁੱਲਾ ਮਿਲ ਗਿਆ,
ਬਾਲ ਗਿਆ ਵਾ।
ਹਾਂ, ਫੋਨ ਲੌਕ ਖੁੱਲਾ ਮਿਲ ਗਿਆ।
ਉਹ ਚੀਜ਼ ਦੇਖ ਰਿਹਾ ਇਹ। ਹਾਂ, ਉਸੇ ਕਰਕੇ
ਅੱਛਾ, ਲੌਕ ਦੱਸਿਆ ਵਾ ਨਹੀਂ ਹੋਣਾ ਦੀਦੀ ਨੂੰ।
ਏ ਰੱਬਾ, ਦੀਦੀ ਰੋਪੜ ਨੂੰ ਚੱਲ ਜਵੇ,
ਕਿਸੇ ਨੂੰ ਵੀ ਨਹੀਂ,
ਹਾਂ,
ਇੱਕ ਵਾਰੀ ਖਲਾ ਲਵੇ, ਸ਼ਾਮ ਤੱਕ ਜਦ ਤੱਕ ਰੱਜੀ ਦੀਦੀ ਮੁੜਦੀ ਨਹੀਂ, ਫੋਨ ਨਹੀਂ ਬੰਦ ਹੁੰਦਾ।
ਲੌਕ ਵੀ ਨਹੀਂ ਬੰਦ ਹੋਣ ਦੇਣਾ ਇਹਨੇ।
ਉਹ ਕਿਤਨਾ ਵੇਖਣ ਡਈ
ਅੱਛਾ
ਇਹਨਾਂ ਪਤਾ ਕੀ ਕਰਨਾ, ਫੋਨ ਨੂੰ ਚੱਲਦੇ ਨੂੰ ਹੀ ਛੱਡ ਜੂਗਾ ਜੇ ਬਾਥਰੂਮ ਹੀ ਕਰਨ ਜਾਣਾ
ਵੀ
ਰਮਨ ਵੀ ਏਦਾਂ ਹੀ,
ਵੀ ਚੱਲਦਾ ਰਹੇ।
ਆ ਸਕੀਮੀ ਆ।
ਸੁਣਦੇ ਨੀ, ਸੁੱਖੀ ਵੀ ਏਦਾਂ ਹੀ ਆ ਵੀ ਏਦਾਂ ਹੀ। ਮੈਂ ਫੋਨ ਦਾ ਤਾਂ ਸੱਤਿਆਨਾਸ਼,
ਇਹਨਾਂ ਨੂੰ ਫੋਨ ਦਾ ਤਿੰਨਾਂ ਨੂੰ ਨਹੀਂ ਪਤਾ ਲੋਕ, ਮੈਂ ਤਿੰਨਾਂ ਨੂੰ ਨਹੀਂ ਦੱਸਿਆ ਵਾ।
ਹਾਂ,
ਤਾਂ ਹੀ ਤਾਂ ਬੰਦ ਨਹੀਂ ਹੋਣ ਦਿੰਦੇ।
ਪਹਿਲਾਂ ਪਤਾ ਤਾਂ। ਹਾਂ, ਫੇਰ?
ਇੱਕ ਵਾਰੀ ਪਤਾ ਲੱਗ ਗਿਆ ਇਹਨਾਂ ਨੂੰ, ਜੇ
ਹਾਂ
ਇਹਨੂੰ ਪਤਾ ਲੱਗ ਪਤਾ ਕਿ ਨਹੀਂ ਹੈ ਨਹੀਂ
ਮੜਾ ਬਾਥਰੂਮ ਜਾਣਾ ਜਾਂ ਰਸੋਈ 'ਚ ਜਾਣਾ,
ਹਾਂ,
ਹੁਣ ਇਹਨੂੰ ਲੋਕ ਦਾ ਪਤਾ।
ਇਹਨਾਂ ਨੇ ਜਦੇ ਖੋਲ ਕੇ ਬਹਿ ਜਾਣਾ ਵੀ ਮੰਮੀ ਗਈ ਹੁਣ।
ਅੱਛਾ।
ਫਿਰ ਮੈਂ ਫਟਾਫਟ ਲੋਕ ਬਦਲਿਆ, ਮੈਂ ਘਰੋਂ ਪਹਿਲਾਂ ਤੁਹਾਨੂੰ ਮੈਂ ਦਿੰਦੀ ਆ।
ਹਾਂ, ਨਹੀਂ ਜ਼ਿਆਦਾ ਫੋਨ ਵੀ ਨਿਆਣਿਆਂ ਨੂੰ ਖਰਾਬ ਕਰ।
ਨਾ ਨਾ, ਇੰਨਾ ਤਾਂ ਇਹਨਾਂ ਦਿੰਦੀ ਨਹੀਂ। ਫਿਰ ਉੱਥੇ ਮੈਂ ਤਾਂ ਦੇ ਦਿੰਦੀ ਵੀ ਚਲ ਆਦਾ ਇਲਤਾ ਕਰਨੇ ਨਾਲ ਉਹ ਨਾ ਠੀਕ ਆ, ਨਿਆਣਾ ਇੱਕ ਜਗ੍ਹਾ ਬੈਠਾ ਦੇਖੀ ਜਾਂਦਾ ਫਿਰ।
ਹਾਂ ਹਾਂ ਹਾਂ,
ਨਹੀਂ ਇਲਤਾ ਬਹੁਤ ਕਰਦਾ ਇਹ, ਉਹਦੇ
ਹਾਂ,
ਇਹ ਤਾਂ ਹੈ।
ਕਰਕੇ ਆ।
ਹੁਣ ਚਾਹ ਬਣਾ ਲਈ ਮਾਰ ਕਰ ਗਈ।
ਵਾਹ ਵੀ ਵਾਹ, ਕੁੜੀ ਲਿਆਈ ਭਾਈ। ਇੱਕ ਆਹ ਸਕਾਫ ਪਰ ਵੀ ਆਪਾਂ ਨੇ ਵੀਡੀਓ ਬਣਾਉਣੀ ਆ ਦੀਦੀ। ਸਕਾਫ ਬਹੁਤ ਪਸੰਦ ਆਇਆ ਵਾ ਮਾਸੀ ਜੀ ਕਈਆਂ ਨੂੰ, ਕਈ ਭੈਣਾਂ ਨੂੰ ਨਾ ਸਕਾਫ ਇੰਨਾ ਪਸੰਦ ਆਇਆ ਵਾ।
ਮੈਂ ਸਵੇਰ ਦੀ ਮੈਂ ਤਾਂ ਇੰਨੀ
ਚਲੋ ਥੋੜ੍ਹੀ ਥੋੜ੍ਹੀ ਪੀ ਲਓ।
ਚਲੋ ਪੀ ਲਓ, ਕੋਈ ਨਹੀਂ।
ਹਾਏ ਹਾਏ, ਐਂਦੀ
ਤਾਂ ਜਮਾ ਹੀ
ਹਾਂ ਮੈਂ
ਕਾਹਤੇ?
ਘਟਾਤੀ ਤੁਸੀਂ ਤਾਂ।
ਹਾਂ
ਨਹੀਂ, ਮੈਂ ਸਵੇਰ ਦੀ ਇੱਥੇ ਬਹੁਤ ਪੀਤੀ ਜਾ, ਹਾਂ, ਇੰਨੀ ਨਹੀਂ ਪੀਦੀ ਨਾ।
ਚਲੋ ਨਹੀਂ, ਆ ਸਕਾਫ ਮੈਂ ਕਿਹਾ ਹੈ ਦੀਦੀ,
ਤਾਂ ਇੱਕ ਗਲਾਸ ਦਾ ਘੱਟ ਕਰੇ ਬੇਟਾ।
ਹਾਂ, ਇੱਧਰ ਰੱਖ ਲੈ। ਨਹੀਂ ਮੈਂ ਉਹ ਚੱਕ ਲਾ। ਹਾਂ,
ਮੈਂ ਕਿਹਾ ਸਕਾਫ ਕਈਆਂ ਨੂੰ ਪਸੰਦ ਆਇਆ ਵਾ, ਕਹਿੰਦੇ ਭਾਈ ਇਹਦੇ ਪਰ ਵੀਡੀਓ ਪਾਓ।
ਕਈਆਂ ਨੂੰ ਆਇਆ। ਹਾਂ, ਹੋਰ
ਨਹੀਂ, ਇਹ ਆਪ ਬਣਿਆ ਵਾ?
ਇਹ ਬਣਾਇਆ ਮੰਮੀ ਨੇ।
ਮੰਮੀ ਨੇ, ਸਕੂਲ ਵਾਲੀ ਨੇ,
ਅੱਛਾ, ਮੰਮੀ ਨੇ ਹੀ ਬਣਾਇਆ ਵਾ।
ਮੰਮੀ ਨੇ ਬਣਾਇਆ।
ਹਾਂ, ਮੰਮੀ ਨੇ ਬਣਾਇਆ ਬਈ।
ਲੈ ਫਿਰ ਤਾਂ ਇਹਦੇ ਪਰ ਬਲੌਗ ਪੂਰਾ ਆਪਾਂ ਬੁਣਦੇ ਦਾ ਬਣਾਉਂਗੇ ਹੈ ਨਾ।
ਆਹੋ,
ਮੰਮੀ ਨੇ ਕਹਿਣਾ ਬਣ ਕੇ ਦੇ, ਗਰਮੀ ਗਰਮੀਆਂ ਵਿੱਚ ਪਾਉਂਗੇ,
ਹਾਂ ਬਿਲਕੁਲ।
ਮੈਂ ਤਾਂ ਪੀਂਦੀ ਨਹੀਂ ਰਵਿੰਦਰ ਤੇ ਭਾਜੀ ਵੀ ਰੱਖ ਦਿਓ।
ਹੁਣ ਟਾਈਮ ਨਹੀਂ ਹੈ ਵੈਸੇ ਹੁਣ ਥੋੜਾ ਜਿਹਾ।
ਹਾਂ, ਗਰਮੀਆਂ
ਇਹ ਰੱਖੋ ਗਰਮੀਆਂ ਦਾ
ਆਹ ਉਰੇ ਰੱਖ ਲੈ ਮੰਮੀ
ਦਾ।
ਵੀ ਗਰਮੀਆਂ ਮੰਮੀ ਵੀ ਥੋੜਾ ਵਿਹਲੀ ਵੀ ਹੋਊਗੀ,
ਤੂੰ। ਆਹ ਆ ਲੈ
ਹਾਂ, ਪਰ ਜੀਜਾ ਗੱਲ ਉਹ ਤਾਂ ਠੀਕ ਆ, ਗਰਮੀਆਂ 'ਚ ਕਿਹਨੇ ਲੈਣਾ, ਇਹ ਸਿਆਲ ਦੀ ਤਾਂ ਆਈਟਮ ਆ।
ਹੁਣ ਬੱਚਿਆਂ ਕਰਕੇ ਥੋੜਾ ਟਾਈਮ ਵੀ ਨਹੀਂ ਹੈ। ਉਹ ਸਿਆਲ ਦੀ ਆਈਟਮ ਤਾਂ ਹੈ, ਬਣਾ ਕੇ ਦਿਖਾਊਗੀ ਵੀ ਕਿਸ ਤਰ੍ਹਾਂ ਬੁਣ ਹੁੰਦਾ ਉਹ ਚੀਜ਼।
ਠੀਕ ਆ।
ਤੁਹਾਨੂੰ ਕਿਆ ਲੱਗਦਾ ਵੀ ਇਹ ਦੋ ਦਿਨਾਂ ਦਾ ਹੀ ਖੇਲ ਆ?
ਬੀਬੀ ਨੂੰ ਦੇ ਦੇ।
ਪਤਾ ਕਿੰਨਾ ਟਾਈਮ ਲੱਗਦਾ ਬਣਨ ਨੂੰ?
ਇਹਨੂੰ ਘੱਟੋ ਘੱਟ ਪੰਦਰਾਂ ਦਿਨ ਲੱਗ ਜਾਣੇ ਬੁਣਦੇ ਨੂੰ, ਥੋੜਾ ਥੋੜਾ ਕਰਕੇ ਹੋਣਾ।
ਆ ਇਹ ਤਾਂ ਹੈ।
ਨਿਆਣੇ ਦੇ ਵਿੱਚ ਫਿਰ ਥੋੜਾ ਥੋੜਾ ਚੱਲਣਾ ਕੰਮ।
ਮਨਵੀਰ ਨੂੰ ਵੀ ਦੇ ਦੇ ਠੰਡੀ ਕਰਕੇ, ਨਾਲੇ ਚਮਚਾ ਲਿਆ ਦੇ ਇੱਕ।
ਹੂੰ, ਲਓ ਜੀ, ਚਾਹ ਆ ਗਈ।
ਜਦੋਂ ਸਟਾਰਟਿੰਗ ਕਰਕੇ ਦਿਖਾ ਦੂਗੀ ਮੰਮੀ ਕਿਸ ਤਰ੍ਹਾਂ ਹੋਣਾ।
ਹੂੰ, ਨਹੀਂ ਨਹੀਂ, ਠੀਕ ਆ ਠੀਕ ਆ।
ਉਹ ਤਾਂ ਸੌਖਾ ਹੀ ਹੈ ਇਹ, ਇੰਨਾ ਉਹ ਨਹੀਂ ਹੈਗਾ। ਹੇਠਾਂ ਦੇ ਕੁੰਡੇ ਘੱਟ ਲੈ ਕੇ ਜਾਂਦੇ ਖਣੀ ਕਿ ਉੱਪਰ ਜਾ ਕੇ ਵਧਾ ਦਿੰਦੇ ਬਸ।
ਅੱਛਾ।
ਇਸ ਤਰ੍ਹਾਂ ਕਰਿਆ ਮੰਮੀ ਨੇ ਇਹ ਲਾਗਾ ਕਰੋਸ਼ੀ ਨਾਲ ਬਣਾ ਉਹ ਕਰਾਇਆ ਬਾਈ, ਸਾਈਡਾਂ ਤੇ ਕਰੋਸ਼ੀਏ ਨਾਲ ਕਰਿਆ ਵਾ।
ਹੂੰ ਹੂੰ ਹੂੰ, ਚਲੋ ਮਾਸੀ ਜੀ ਨੇ ਵੀ ਬੁਣ ਕੇ ਹੀ ਪਾਇਆ ਵਾ ਮੈਂ ਕਹਿੰਦਾ।
ਮਾਸੀ ਦਾ ਵੀ ਬੁਣਿਆ ਬਈ ਹੈ।
ਹਾਂ, ਨਹੀਂ ਵੈਸੇ ਉੱਨ ਜਿਹੜੀ ਉੱਨ ਦਾ ਨਿੱਘ ਆ ਉਹ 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 ਲੱਗੇ ਆ।
ਹਾਂ, ਉਹਨਾਂ ਦਾ
ਉਹ ਉਹਨਾਂ ਦਾ ਹੀ ਆ, ਸਹੀ ਗੱਲ ਆ।
ਹਾਂ, ਉੱਨ ਤਾਂ ਬਹੁਤ ਨਿੱਘੀ ਹੁੰਦੀ ਆ। ਰੈਡੀਮੇਡ ਭਾਲੇ ਤਾਂ ਲੰਦੇ ਆ ਹੁਣ ਆ ਜੈਸ।
ਉਹ ਤੇ ਗੱਲ ਇਹ ਆ ਕਿ ਸ਼ੋਅ ਹੀ ਹੁੰਦੀ ਆ।
ਹਾਂ ਜੀ ਹਾਂ, ਜਿਹੜਾ ਉੱਨ ਆਪ ਬੁਣ ਕੇ ਪਾਉਣੀ ਆ ਜੀ, ਉਹ ਜ਼ਿਆਦਾ ਨਿੱਘੀ ਹੁੰਦੀ ਆ।
ਉਹੀ ਗੱਲ।
ਚਲੋ ਜੀ ਫਿਰ ਹੁਣ ਛਕ ਲਈਏ ਚਾਹ।
ਉਹ ਵੀ ਨਾਨੀ ਆ ਉੱਤੇ।
ਪੀ ਲਈ ਚਾਹ, ਹੁਣ ਪਾ ਤੇ ਅਸੀਂ ਚੱਲੇ ਕਿਉਂਕਿ ਧੁੰਦ ਨਾ ਪੈ ਜਵੇ। ਧੁੰਦ ਤੇ ਵੀ ਧੁੰਦ ਤੇ ਵੀ ਡਰ ਲੱਗਦਾ ਵੀ ਰਾਤ ਨੂੰ ਜੇ ਧੁੰਦ ਪੈ ਗਈ ਫਿਰ।
ਕਹਿੰਦਾ ਕੋਈ ਗੱਲ ਨਹੀਂ, ਜੇ ਪੈਂਦੀ ਕਹਿੰਦਾ ਮੈਂ ਚਲਾ ਦੂੰਗਾ।
ਹੱਥ ਲਾਉਣ ਆਏ ਤੇ ਇਹ।
ਉਹ ਹੱਥ ਲਾਉਣ ਤਾਂ ਆਏ ਤੇ, ਪਰ ਜੇ ਧੁੰਦ ਪੈ ਗਈ ਮਾਸੀ ਜੀ ਫਿਰ ਵੀ ਔਖਾ ਹੋ ਜਾਂਦਾ ਕਿ ਨਹੀਂ? ਫਿਰ ਗੱਡੀ 'ਚ ਕੁਝ ਨਹੀਂ ਦਿਖਦਾ।
ਰਾਤ ਧੁੰਦ ਨਹੀਂ ਤੇ ਰਾਤ ਇਹ ਸੋਹਣੇ ਚਲੇ ਗਏ।
ਹਾਂਜੀ ਹਾਂ
ਇਹ ਤਾਂ ਹੀ ਗਏ ਤੇ ਤੁਰੇ ਦੇ ਵੀ ਧੁੰਦ ਹੋਊਗੀ ਰਾਮ।
ਹਾਂ, ਧੁੰਦ ਕਰਕੇ ਚੱਕਰ ਪੈਂਦਾ, ਹੋਰ ਤਾਂ ਕੁਝ ਨਹੀਂ। ਹਜੇ ਫਿਲਹਾਲ ਮੌਸਮ ਸਾਫ਼ ਹੈ ਤੇ ਹੁਣ ਪਾਈਏ ਚਾਲੇ। ਪ੍ਰਾਹੁਣਾ ਸਾਹਿਬ ਨੇ ਵੀ ਸਾਡੇ ਨਾਲੇ ਹੀ ਜਾਣਾ ਏ, ਰਮਨ ਨੇ ਵੀ ਜਾਣਾ।
ਮੈਂ ਕਿਹਾ ਆਪਣਾ ਸਮਾਨ ਚੱਕ ਲਈਏ ਨਾਲੇ ਭਾਈ।
ਨਹੀਂ ਨਹੀਂ ਬਿਲਕੁਲ।
ਹੋਰ ਕੀ, ਮਾਸੀ ਦਾ ਸਮਾਨ ਮਦਦ।
ਨਹੀਂ, ਜਿੱਦਾਂ ਜਿੱਦਾਂ ਫੌਜੀ ਫੌਜ ਨੂੰ ਚੱਲੇ, ਮੈਂ ਕਿਹਾ ਵੀ ਚੱਕ ਰੱਖ ਲਓ, ਕੰਮ ਹੋ ਗਿਆ।
ਫੌਜੀ ਫੌਜ ਨੂੰ ਚੱਲਿਆ।
ਇਹ ਮਾਸੀ ਦਾ ਸਮਾਨ ਹੈ, ਮਾਸੀ ਦੀ ਮਦਦ ਕਰਾਉਂਦਾ, ਤੁਸੀਂ ਤੇ ਮਾਰੀ ਕਰਾਉਂਦੇ ਨਹੀਂ।
ਹਾਂ
ਮੰਮੀ, ਤੇਰੀ ਤਾਂ ਗੱਲ ਕੁਝ ਹੋਰ ਹੈ, ਤੂੰ ਫੌਜੀ ਫੌਜ ਨੂੰ ਚੱਲੇ ਆ।
ਹੋਰ
ਉਹ ਮਾਸੀ ਜੰਗ ਲਈ ਗੀਤ ਗਾਈ ਆ ਉਹ
ਗੱਲ ਸੁਣ ਮੇਰੀ,
ਜੰਗ ਲੜ ਕੇ ਆਈ ਆ।
ਬੰਦੇ।
ਇਹ ਤੇਰੀ ਮੰਮੀ ਫੌਜ ਚ ਆਈ ਆ, ਇਹ ਤੇਰੀ ਮੰਮੀ ਦਾ, ਤੇਰੀ ਮੰਮੀ ਫੌਜ ਚ ਆਈ ਆ।
ਹਾਂ
ਮੰਮੀ ਮੇਰੀ ਵਾਲੀ ਗੱਡੀ 'ਚ ਬੈਠੀ।
ਹਾਂ, ਫਿਰ ਪਾਈਏ
ਭੰਗ ਜਾਵੇ।
ਆਈ ਕਰੋ ਮਿੰਦ, ਤੁਸੀਂ ਭਾਜੀ ਨਾਲ ਬੈਠ ਜਾਓ, ਅਸੀਂ ਆਪਣੀ ਗੱਡੀ ਚ ਆਉਣੇ ਸਾਰੇ ਜਣੇ।
ਚਾਲੇ। ਹੂੰ ਹੂੰ
ਜਾਓ।
ਅੱਛਾ ਠੀਕ ਆ।
ਮਨਵੀਰ ਕਹਿੰਦਾ ਮੈਂ ਚਲਾ ਲੈਂਦਾ ਗੱਡੀ।
ਅੱਛਾ
ਹਾਂ।
ਅੱਛਾ, ਆਉਂਦੀ ਤਾਂ ਨਹੀਂ, ਦੂਈ ਨਹੀਂ ਹੈਗੀ ਇਹ ਜਿਹੜੀ ਉਹ ਪਿੱਛੇ ਨੂੰ ਖਿੱਚ ਕੇ ਛੱਡਦਾ ਹੁੰਦਾ।
ਕਿਹੜੀ? ਇਹ ਪਿੱਛੇ ਨੂੰ ਫੜ ਕੇ ਖਿੱਚ ਕੇ ਨਹੀਂ ਜਾਣੀ।
ਹਾਂ, ਇਹ ਲਓ ਜੀ ਫਿਰ ਪਾਈਏ ਚਾਲੇ, ਅਹ ਚੱਲੀਏ ਹੁਣ।
ਆ ਜਾ, ਚਲੋ ਆ ਜਾਓ।
ਇੱਕ ਗੱਡੀ ਪ੍ਰਾਹੁਣਾ ਸਾਹਿਬ ਵਾਲੀ ਹੋ ਜਾਣੀ, ਇਹਦੇ ਚ ਤਾਂ ਸਮਾਨ ਹੋ ਗਿਆ ਕਾਫੀ। ਤੇ
ਅੱਜ ਸਾਨੂੰ ਰਸਤੇ 'ਚ ਜਾਂਦੇ ਹੋਏ ਇੰਨੇ ਜਾਣੇ ਪਾਰਟੀ ਕਰਦੇ ਹੋਏ।
ਅੱਛਾ ਠੀਕ ਆ,
ਮੇਰੀ ਮੰਮੀ ਆਈ ਹੈ ਯੂਪੀ ਤੇ, ਤਾਂ ਕਰਕੇ ਪਾਰਟੀ ਪੂਰੀ ਚਾਹੀਦੀ ਹੈ।
ਪਾਰਟੀ ਫਿਰ ਕੱਲ ਨੂੰ ਗ੍ਰੈਂਡ ਪਾਰਟੀ ਕਰੂੰਗੇ ਘਰਾਂ ਸਾਰੀ ਸਾਰੀ ਫੈਮਿਲੀ ਨਾਲ।
ਕੱਲ ਨਹੀਂ, ਹੁਣ ਠੰਡ ਨਹੀਂ, ਠੰਡ ਦੇ ਵਿੱਚ ਗਰਮ ਗਰਮ ਹੱਥਾਂ ਦੇ ਨਾਲ ਮੋਮੋਸ ਤਾਂ ਮੈਂ ਖਾਂਦੀ ਐ ਨਹੀਂ, ਕੁਛ ਵੀ ਕੁਛ ਵੀ ਖਾਣਾ ਏ।
ਹਾਂ ਹਾਂ ਅੱਛਾ ਹਾਂ ਠੀਕ ਆ
ਢਿੱਡ ਭਰ ਗਿਆ। ਇਹ ਤੁਹਾਨੂੰ ਦੱਸਿਆ, ਹਲੇ ਭਰਿਆ ਨਹੀਂ।
ਠੀਕ ਆ ਠੀਕ ਆ। ਤੇ ਚਲੋ ਜੀ ਪਾਈਏ ਫਿਰ ਚੱਲੇ, ਹੁਣ ਮਿਲਦੇ ਆ ਤੁਹਾਨੂੰ ਕਿਸੇ ਅਗਲੇ ਬਲੌਗ 'ਚ। ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ ਜੀ ਸਾਰੇ।
ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।
ਉਹਦੇ ਨਾਲ ਕਹਿ।